ਜਿਸ ਥਾਂ ਦੇ ਉੱਤੇ ਇਹਨਾਂ ਦਿਨਾਂ ਦੇ ਵਿੱਚ ਮੀਂਹ ਦਾ ਪਾਣੀ ਲੱਗਦਾ ਹੈ ਤਾਂ ਇੱਕ ਇਹ ਸੰਜੀਵਨੀ ਬੂਟੀ ਹੈਗੀ ਹੈ ਜਿਹੜੀ ਧਰਤੀ ਦੇ ਉੱਤੇ ਪੈਦਾ ਹੁੰਦੀ ਹੈ।
ਇਹ ਅਸਲ 'ਚ ਹੀ ਸੰਜੀਵਨੀ ਬੂਟੀ ਹੈ। ਇਹ ਪੇਟ ਦੇ ਰੋਗਾਂ ਤੇ, ਲੀਵਰ ਦੇ ਰੋਗਾਂ ਤੇ, ਈਵਨ ਕਿ ਇਨਫਲਾਮੇਸ਼ਨ ਹੈ, ਜੋੜਾਂ ਦਾ ਦਰਦ ਹੈ, ਕੈਂਸਰ ਹੈ, ਮਾਈਗ੍ਰੇਨ ਹੈਗੀ ਹੈ ਜਿਸ ਤਰ੍ਹਾਂ ਹਨਾ, ਕੋਈ ਸੋਜ ਆ ਜਾਂਦੀ ਕਿਸੇ ਥਾਂ ਤੇ, ਜਾਂ ਲਾ ਲਓ ਖਾਣਾ ਤੁਹਾਨੂੰ ਹਜਮ ਨਹੀਂ ਹੋ ਰਿਹਾ, ਇੰਨੀਆਂ ਚੀਜ਼ਾਂ ਦੇ ਉੱਪਰ ਇਹਦਾ ਕੰਮ ਹੈ। ਤੇ ਅੱਜ ਅਗਰ ਇਹ ਫਾਰਮੂਲਾ ਕਿਸੇ ਨੇ ਯੂਜ਼ ਕਰ ਲਿਆ ਜਿਹੜਾ ਮੈਂ ਦੇਣ ਲੱਗਾ, ਹਾਂ, ਇਹ ਪੂਰਾ ਸੰਜੀਵਨੀ ਵਾਲਾ ਕੰਪਲੀਟ ਸਾਰੀਆਂ ਚੀਜ਼ਾਂ ਦਾ, ਤਾਂ ਉਹ ਸਮਝੋ ਇੱਕ ਸੁਪਰਮੈਨ ਦੀ ਤਰ੍ਹਾਂ ਵਿਚਰੇਗਾ ਦੁਨੀਆ ਦੇ ਉੱਤੇ।
ਮਤਲਬ ਇਹ ਜਿਹੜੀ ਇਹ ਸੰਜੀਵਨੀ ਹੈਗੀ ਹੈ ਬੰਦੇ ਨੂੰ ਹਿਊਮਨ ਤੋਂ ਸੁਪਰ ਹਿਊਮਨ ਪੇਟ ਵਾਲੇ ਮਾਮਲੇ 'ਚ ਬਣਾ ਦੇਗੀ, ਕੋਈ ਰੋਗ ਨਹੀਂ ਆਏਗਾ।
ਪੇਟ ਅਗਰ ਤੁਹਾਡਾ ਸਵਸਥ ਹੈ ਤਾਂ ਤੁਹਾਡਾ ਬਲ ਪੂਰਾ ਹੈ।
ਤੁਸੀਂ ਇੰਨੀਆਂ ਜ਼ਿਆਦਾ ਤਾਰੀਫਾਂ ਕਰਤੀਆਂ ਇਸ ਬੂਟੀ ਦੀਆਂ, ਸਾਨੂੰ ਦੱਸ ਤਾਂ ਦਿਓ ਵੀ ਇਹ ਬੂਟੀ ਹੈ ਕਿਸ ਚੀਜ਼ ਦੀ?
ਇਹ ਬੂਟੀ ਨੂੰ ਕਿਹਾ ਜਾਂਦਾ ਜੀ,
ਆ ਛੋਟੇ ਛੋਟੇ ਵਿੱਚੇ ਆਂਵਲੇ ਵਾਂਗੂ ਲੱਗੇ।
ਇਹ ਫਲ ਜਿਹੜੇ ਜਮਾਂ ਤੁਹਾਨੂੰ ਆਂਵਲੇ ਵਰਗੇ ਮਹਿਸੂਸ ਹੋਣਗੇ, ਇਹ ਪੱਤੇ, ਇਹ ਆਂਵਲੇ, ਇਹ ਜੜ੍ਹਾਂ ਤੱਕ ਸਾਰਾ ਧੋ ਕੇ ਤੁਸੀਂ ਬੂਟੇ ਦਾ ਰਸ ਕੱਢ ਲਓ। ਇੰਨੇ ਕੁ ਦਾ ਰਸ ਰੋਜ਼ ਅਗਰ ਜਿਹੜਾ ਬੰਦਾ 2 ਚਮਚੇ ਰਸ ਨਿਕਲਦਾ ਜਿਹੜਾ ਪੀਂਦਾ ਰਹਿੰਦਾ, ਦੁਨੀਆ ਦੀ ਕਿਸੇ ਵੀ ਦਵਾਈ ਨਾਲ ਤੁਹਾਨੂੰ ਸਾਈਡ ਇਫੈਕਟ ਹੋਏ ਨੇ ਖਾ ਕੇ ਅਗਰ, ਤਾਂ ਉਹ ਸਾਰੇ ਦੇ ਸਾਰੇ ਸਾਈਡ ਇਫੈਕਟ ਅੱਜ ਇਸ ਦਵਾਈ ਨੇ ਬਾਹਰ ਕਢਾ ਦਿੱਤੇ। ਇੱਕ ਗਲਾਸ ਇੰਨਾ ਹੀ ਬਣਨਾ ਹੈ, ਇੰਨਾ ਹੀ ਪੀਣਾ ਰੋਜ਼ ਦਾ, ਤੁਹਾਡਾ ਲੀਵਰ ਔਰ ਪੇਟ ਐ ਸਮਝ ਲਓ ਸ਼ੀਸ਼ੇ ਵਰਗਾ ਸਾਫ਼ ਹੋ। ਤੁਸੀਂ 4 ਆਲੂ ਬੁਖਾਰੇ ਲੈਣੇ ਆ ਜੀ, ਤੇ ਆਹ 4 ਇਮਲੀ ਦੇ ਦਾਣੇ ਲੈਣੇ ਆ, 2 ਆਈਟਮਾਂ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ 2-3 ਛੋਟੀਆਂ ਇਲਾਇਚੀਆਂ ਲੈਣੀਆਂ ਨੇ, ਅੱਧਾ ਚਮਚ ਇਹਦਾ ਧਨੀਆ ਦਾ ਲੈ ਲੈਣਾ, ਫਿਰ ਅਨਾਰਦਾਨਾ ਤੁਸੀਂ ਲੈ ਲੈਣਾ ਅੱਧਾ ਕੁ ਚਮਚਾ, ਇਹਨੂੰ ਛਾਣ ਲੈਣਾ, ਛਾਣ ਕੇ ਫਿਰ ਇਹ ਇੱਦਾਂ ਦਾ ਨਿਕਲ ਆਊਗਾ ਜੀ। ਆਹ ਜਿਹੜੀ ਚੀਜ਼ ਆਪਾਂ ਬਣਾਈ ਹੈ, ਚਾਹ ਦੀ ਤਲਬ ਤੱਕ ਛੁਡਾ ਦਿੰਦਾ ਇਹ ਫਾਰਮੂਲਾ।
ਡਾਕਟਰ ਸਾਹਿਬ, ਫਿਰ ਇਹ ਪੀਣ ਦਾ ਟਾਈਮ ਕਿਹੜਾ ਜੀ, ਸਹੀ ਟਾਈਮ ਕਿਹੜਾ?
ਸਵੇਰੇ ਉੱਠਦਿਆਂ,
ਸਵੇਰੇ ਉੱਠਦੇ ਸਾਰ ਪੀ ਲਈਏ।
ਉੱਠਦਿਆਂ ਸਾਰ ਪੀ ਲਿਆ, ਸਮਝੋ ਸਾਰੀਆਂ ਤੁਹਾਡੀਆਂ ਬਿਮਾਰੀਆਂ ਨੂੰ ਥੱਲੋਂ ਦੀ ਕੱਢ ਦੇਣਾ ਇਹਨੇ ਹੌਲੀ ਹੌਲੀ। ਅਗਰ ਤੁਸੀਂ ਇਹਨੂੰ ਲਗਭਗ 3 ਤੋਂ 4 ਮਹੀਨੇ ਲਗਾਤਾਰ ਯੂਜ਼ ਕਰ ਲਿਆ ਤਾਂ ਅਗਲੇ ਸਾਲ ਜਦੋਂ ਤੁਸੀਂ ਵੇਖਣਾ ਤੁਹਾਡੇ ਵਾਲ ਵੀ ਕਾਲੇ ਨਵੇਂ ਆਉਣੇ ਸਟਾਰਟ ਹੋ ਜਾਣੇ। ਇੰਨੀ ਜ਼ਬਰਦਸਤ ਜਵਾਨ ਬਣਾਊ ਨੁਸਖਾ ਇਹ।
ਜਿਨ੍ਹਾਂ ਦੇ ਪੇਟ ਸਾਫ਼ ਨਹੀਂ ਹੈਗਾ, ਲੀਵਰ ਠੀਕ ਨਹੀਂ ਹੈਗਾ, ਫੈਟੀ ਲੀਵਰ ਹੋ ਗਿਆ, ਗ੍ਰੇਡ 1, 2, 3 ਤੱਕ ਚਲਿਆ ਗਿਆ, ਫਿਰ ਉਹਨਾਂ ਨੂੰ ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਲੱਗ ਸਕਦੀਆਂ ਨੇ?
ਫੈਟੀ ਲੀਵਰ ਦੇ ਨਾਲ ਬੰਦੇ ਨੂੰ ਐਂ ਲਾ ਲਓ ਵੀ ਅੱਖਾਂ ਦੀ ਰੋਸ਼ਨੀ ਤੋਂ ਲੈ ਕੇ ਤੇ ਦਿਮਾਗੀ ਜਿਹੜਾ ਤਵਾਜ਼ਨ ਹੈ ਉਹ ਸਭ ਕੁਝ ਵਿਗੜਨਾ ਸਟਾਰਟ ਹੋ ਸਕਦਾ। ਜਿਹੜੇ ਤੁਹਾਨੂੰ ਡਕਾਰ ਸਵੇਰੇ ਸਵੇਰੇ ਰੋਟੀ ਖਾਣ ਤੋਂ ਬਾਅਦ ਗੰਦੇ ਡਕਾਰ ਆ ਗਏ, ਹਾਂ, ਉਹ ਸਾਰੀਆਂ ਚੀਜ਼ਾਂ ਨੂੰ ਇਹ ਬਿਲਕੁਲ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਹੀ ਰੋਕ ਲਾ ਦੇਗਾ।
ਕਈ ਵਾਰ ਤਾਂ ਸਾਰਾ ਦਿਨ ਹੀ ਆਉਂਦੇ ਰਹਿੰਦੇ ਨੇ। ਮੀਂਹ ਦਾ ਪਾਣੀ ਧਰਤੀ ਦੇ ਉੱਤੇ ਜਿਸ ਥਾਂ ਨੂੰ ਲੱਗਦਾ ਹੈ ਉਹ ਥਾਂ ਵੈਸੇ ਹੀ ਜ਼ਰਖੇਜ਼ ਹੋ ਜਾਂਦੀ ਹੈ। ਅਜਿਹੇ ਦੇ ਵਿੱਚ ਜਿਸ ਥਾਂ ਦੇ ਉੱਤੇ ਇਹਨਾਂ ਦਿਨਾਂ ਦੇ ਵਿੱਚ ਮੀਂਹ ਦਾ ਪਾਣੀ ਲੱਗਦਾ ਹੈ, ਤਾਂ ਇੱਕ ਇਹ ਸੰਜੀਵਨੀ ਬੂਟੀ ਹੈਗੀ ਹੈ ਜਿਹੜੀ ਧਰਤੀ ਦੇ ਉੱਤੇ ਪੈਦਾ ਹੁੰਦੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਕੰਮ ਹੈਗਾ ਇਸ ਬੂਟੀ ਦਾ ਸਾਡੇ ਸਰੀਰ ਦੇ ਉੱਤੇ। ਇਨਸਾਨੀ ਸਰੀਰ ਨੂੰ ਇਹਦੇ ਬੜੇ ਫਾਇਦੇ ਨੇ। ਬਰਸਾਤਾਂ ਦੇ ਦਿਨਾਂ ਦੇ ਵਿੱਚ, ਖਾਸ ਕਰਕੇ ਜਦੋਂ ਬਰਸਾਤਾਂ ਹੋ ਕੇ ਹਟਦੀਆਂ ਨੇ ਜਾਂ ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹ ਆਮ ਕਰਕੇ ਮਿਲ ਜਾਂਦਾ। ਪਰ ਇਹ ਆਮ ਕਰਕੇ ਮਿਲਣ ਵਾਲਾ ਜਿਹੜਾ ਇਹ ਬੂਟੀ ਹੈਗੀ ਹੈ, ਸਾਡੇ ਸਰੀਰ ਲਈ ਬੜੀ ਖਾਸ ਹੈ। ਕਿਵੇਂ ਖਾਸ ਹੈ, ਕਿਸ ਤਰੀਕੇ ਨਾਲ ਖਾਸ ਹੈ, ਇਹਦੇ ਫਾਇਦੇ ਕੀ ਹੋ ਸਕਦੇ ਨੇ, ਸਾਰੀਆਂ ਚੀਜ਼ਾਂ ਸਾਨੂੰ ਅੱਜ ਦੱਸਣ ਵਾਲੇ ਨੇ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid, vaid ਗੁਰਮੀਤ ਸਿੰਘ ਸਾਡੇ ਨਾਲ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV punjabi ਤੇ। ਬੜਾ ਲੰਮਾ ਇੰਤਜ਼ਾਰ ਕਰਾਇਆ, ਬਹੁਤ ਮਿਸ ਕੀਤਾ ਦਰਸ਼ਕਾਂ ਨੇ ਤੁਹਾਨੂੰ।
ਨਹੀਂ ਨਹੀਂ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਤੇ ਵੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਾਫੀ ਸਮੇਂ ਤੋਂ ਬਾਅਦ ਮੈਂ ਅੱਜ ਲਾਈਵ ਹੋਇਆ ਤੁਹਾਡੇ ਨਾਲ, ਤੇ ਕੋਈ ਨਹੀਂ, ਆਪਾਂ ਕਰਦੇ ਹਾਂ ਗੱਲ ਜਿਹੜੀ ਤੁਸੀਂ ਅੱਜ ਬੂਟੀ ਵੇਖੀ ਹੈ, ਜਿਹਨੂੰ ਆਪਾਂ ਖਾਸ ਤੌਰ ਤੇ
ਸਾਨੂੰ ਖਾਸ ਤੌਰ ਤੇ ਤੁਸੀਂ ਇਹ ਬੂਟੀ ਦਿਖਾਉਣ ਲੈ ਕੇ ਆਏ ਹੋ, ਤੇ ਇਹ ਖਾਸ ਇਹਦੀ ਬੂਟੀ ਵਿੱਚ ਹੈ ਕੀ ਜੀ? ਇਹ ਤਾਂ ਆਮ ਜਿਹੀ ਲੱਗਦੀ ਹੈ ਜੀ।
ਇਹ ਤੁਹਾਨੂੰ ਫਰੂਕੀ ਸਾਹਿਬ ਆਮ ਲੱਗਦੀ ਹੈ, ਤੁਸੀਂ ਤਾਂ ਇਹ ਦਿਖਾਤਾ, ਉੱਤੋਂ ਉੱਤੋਂ ਦਿਖਾਤਾ, ਪਰ ਹੁਣ ਮੈਂ ਤੁਹਾਨੂੰ ਦੂਜੀ ਨਜ਼ਰ ਨਾਲ ਦਿਖਾਉਣਾ। ਇਹ ਦੇਖੋ ਪਿਛਲੇ ਬੰਨੇ ਇਹਦੇ।
ਬੱਲਾ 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 ਬੱਲਾ, ਇਹ ਕੀ ਨੇ ਜੀ? ਛੋਟੇ ਛੋਟੇ ਫਲ ਲੱਗੇ ਹੋਏ ਨੇ।
ਇਹ ਵੇਖ ਲਓ ਹੁਣ ਤੁਸੀਂ ਕਿੱਦਾਂ ਦੇ ਲੱਗਦੇ ਆ ਇਹ ਦੇਖੋ।
ਇਹ ਮੈਨੂੰ ਲੱਗਦਾ ਜੀ ਗੋਲ ਗੋਲ।
ਪੇਟ ਵਰਗੇ ਨਹੀਂ ਲੱਗਦੇ ਥੋੜ੍ਹੇ ਥੋੜ੍ਹੇ? ਹਾਂ।
ਹਾਂਜੀ, ਹਾਂ।
ਲੱਗਦੇ ਨਾ?
ਠੀਕ ਹੈ।
ਪੇਟ ਵਰਗੇ ਲੱਗਦੇ ਆ, ਔਲਿਆਂ ਜਿਹੇ ਤਰ੍ਹਾਂ ਦੀ ਮਹਿਸੂਸ ਹੁੰਦੇ ਆ।
ਔਲੇ ਔਲੇ ਵੀ ਲੱਗਦੇ ਨੇ ਜੀ, ਜਿਵੇਂ ਛੋਟੇ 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 ਔਲੇ ਹੋਣ।
ਬਸ ਐਂ ਲਾ ਲਓ ਇਹਨੂੰ, ਉਹ ਵੀ ਉਹੀ ਕਹਿ ਲਓ ਇਹਨਾਂ ਨੂੰ। ਹੁਣ ਇਹ ਜਿਹੜੀ ਹੈ ਜੜੀ ਬੂਟੀ ਇੰਨੀ ਜ਼ਬਰਦਸਤ, ਜਿਵੇਂ ਆਪਾਂ ਸੰਜੀਵਨੀ ਬੂਟੀ ਦਾ ਤੁਸੀਂ ਨਾਂ ਲਿਆ, ਬਹੁਤ ਵਧੀਆ ਨਾਮ ਦਿੱਤਾ ਤੁਸੀਂ ਇਹਨੂੰ। ਇਹ ਅਸਲ 'ਚ ਹੀ ਸੰਜੀਵਨੀ ਬੂਟੀ ਹੈ, ਐਂ ਲਾ ਲਓ। ਇਹ ਪੇਟ ਦੇ ਰੋਗਾਂ ਤੇ, ਲੀਵਰ ਦੇ ਰੋਗਾਂ ਤੇ, ਈਵਨ ਕਿ ਇਨਫਲਾਮੇਸ਼ਨ ਹੈ, ਜੋੜਾਂ ਦਾ ਦਰਦ ਹੈ, ਕੈਂਸਰ ਹੈ, ਮਾਈਗ੍ਰੇਨ ਹੈਗੀ ਹੈ ਜਿਸ ਤਰ੍ਹਾਂ ਹਨਾ, ਕੋਈ ਸੋਜ ਆ ਜਾਂਦੀ ਕਿਸੇ ਥਾਂ ਤੇ, ਜਾਂ ਲਾ ਲਓ ਖਾਣਾ ਤੁਹਾਨੂੰ ਹਜਮ ਨਹੀਂ ਹੋ ਰਿਹਾ, ਇਹ ਸਾਰੇ ਦਾ ਸਾਰਾ ਇਹਦਾ ਕੰਮ ਜਿਹੜਾ ਪੂਰੇ ਦੇ ਪੂਰੇ ਪਾਚਨ ਤੰਤਰ ਤੇ ਯਕਰਤ, ਲੀਵਰ, ਪਲੀਹਾ ਜਿਹਨੂੰ ਆਪਾਂ ਸਪਲੀਨ ਕਹਿੰਦੇ ਆ, ਇੰਨੀਆਂ ਚੀਜ਼ਾਂ, ਹਾਂ ਤਿੱਲੀ, ਇੰਨੀਆਂ ਚੀਜ਼ਾਂ ਦੇ ਉੱਪਰ ਇਹਦਾ ਕੰਮ ਹੈ।
ਠੀਕ ਹੈ,
ਕੰਮ ਹੋਰ ਵੀ ਬਹੁਤ ਨੇ।
ਦੇਖਣ ਨੂੰ ਤਾਂ ਜੀ ਇਹ ਤਾਂ ਵੈਸੇ ਹੀ ਪਾਰਕਾਂ 'ਚ ਇਹ ਔਲੇ ਜਿਹੇ ਵਰਗੇ ਬੂਟੇ ਨੇ, ਆਮ ਕਰਕੇ ਮਿਲ ਜਾਂਦੇ ਨੇ। ਮੇਰੇ ਵਰਗਾ ਕਹਿੰਦਾ ਯਾਰ ਔਲੇ ਵਰਗੀ ਸ਼ੇਪ ਹੈ ਇਹਦੀ।
ਇਹ ਤੁਹਾਡੇ ਘਰ ਦੇ ਗਮਲੇ 'ਚ ਵੀ ਉਗਦਾ, ਪਰ ਆਪਾਂ ਖਰਪਤਵਾਰ ਸਮਝ ਕੇ ਇਹਨੂੰ ਖਤਮ ਕਰ ਦਿੰਦੇ ਹਾਂ, ਬਾਹਰ ਸੁੱਟ ਦਿੰਦੇ ਹਾਂ। ਹਾਂ, ਨਦੀਨ ਸਮਝ ਕੇ ਇਹਨੂੰ ਬਾਹਰ ਸੁੱਟ ਦਿੰਦੇ ਹਾਂ, ਪਰ ਅੱਜ ਆਪਾਂ ਇਹਦੇ ਫਾਇਦਿਆਂ ਬਾਰੇ ਗੱਲ ਕਰਦੇ ਹਾਂ।
ਅੱਛਾ ਡਾਕਟਰ ਸਾਹਿਬ, ਇਹ ਮਤਲਬ ਇਹ ਇੰਨੀ ਜ਼ਬਰਦਸਤ ਚੀਜ਼ ਹੈਗੀ ਹੈ, ਇਹਦਾ ਬੀਜ ਕੁਦਰਤ ਨੇ ਮਿੱਟੀ ਦੇ ਵਿੱਚ ਹੀ ਮਿਕਸ ਕਰਕੇ ਭੇਜਿਆ ਹੋਇਆ।
ਅਸਲ 'ਚ ਫਰੂਕੀ ਸਾਹਿਬ, ਕਿਸੇ ਵੀ ਬੀਜ ਨੂੰ ਉੱਗਣ ਲਈ ਉਹਦੇ ਅਨੁਕੂਲ ਵਾਤਾਵਰਣ, ਜਿਹੜੀ ਸਾਜੋ ਸਾਜ ਜਿਹੜਾ ਚਾਹੀਦਾ ਇਹਨਾਂ ਨੂੰ, ਉਹ ਇੱਕ ਵਾਤਾਵਰਨ ਆ ਗਿਆ। ਦੂਸਰਾ ਇਹਨਾਂ ਨੂੰ ਇੱਕ ਬਰਸਾਤਾਂ ਦਾ ਮੌਸਮ ਵੀ ਖਾਸ ਤੌਰ ਤੇ ਚਾਹੀਦਾ ਹੁੰਦਾ। ਬੀਜ ਦੁਨੀਆ ਦੇ ਵਿੱਚ ਮਿੱਟੀ ਦੇ ਵਿੱਚ ਹਰ ਤਰ੍ਹਾਂ ਦਾ, ਪਰ ਉੱਗੂਗਾ ਕਦੋਂ? ਆਪਣੀ ਵਾਰੀ ਆਈ ਤੇ, ਜਦੋਂ ਉਹਨੂੰ ਉਹਦਾ ਅਨੁਕੂਲ ਮੌਸਮ ਮਿਲ ਜਾਣਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ ਜੀ ਜੀ ਜੀ,
ਇਹ ਗੱਲ ਹੈਗੀ ਹੈ ਵੱਡੀ। ਤੇ ਹਰ ਚੀਜ਼ ਹਰ ਮੌਸਮ 'ਚ ਨਹੀਂ ਹੋ ਸਕਦੀ।
ਠੀਕ ਹੈ।
ਹੁਣ ਜਦੋਂ ਇਹਨਾਂ ਦਿਨਾਂ ਦੇ ਅੰਦਰ ਪਤਾ ਹੈ ਕਿ ਬਰਸਾਤਾਂ ਦੇ ਮੌਸਮ ਦੇ ਅੰਦਰ ਆਦਮੀ ਦਾ ਜਿਹੜਾ ਹਾਜ਼ਮਾ ਹੈ ਉਹ ਹਮੇਸ਼ਾ ਹੀ ਕਮਜ਼ੋਰ ਹੁੰਦਾ, ਜਾਣਦੇ ਹੋ, ਕਿਉਂਕਿ ਮੱਧਮ ਪੈ ਜਾਂਦਾ, ਕਿਉਂਕਿ ਬੱਦਲਾਂ ਦੀ ਧੁੱਪ ਮੱਧਮ ਪੈ ਜਾਂਦੀ ਹੈ, ਤੇ ਉਸ ਕਰਕੇ ਉਸੇ ਨਾਲ ਸਾਡਾ ਪੇਟ ਦੀ ਅਗਨੀ ਜਿਹੜੀ ਸੂਰਜ ਦੇ ਨਾਲ ਚੱਲਦੀ ਹੈ ਉਹ ਵੀ ਮੱਧਮ ਪੈ ਜਾਂਦੀ ਹੈ।
ਬਿਲਕੁਲ ਕਮਜ਼ੋਰ ਹੁੰਦਾ ਜੀ, ਮੱਧਮ ਪੈ ਜਾਂਦਾ ਜੀ। ਹਾਂਜੀ, ਠੀਕ ਹੈ।
ਤੇ ਉਸ ਮੌਸਮ ਦੇ ਅੰਦਰ ਵੇਖੋ ਕੁਦਰਤ ਨੇ ਕਿੰਨਾ ਵਧੀਆ ਇੱਕ ਤੋਹਫਾ ਦਿੱਤਾ ਹੈ ਕਿ ਤੁਹਾਡੀ ਅਗਨੀ ਨੂੰ ਜੀਵਤ ਰੱਖਿਆ ਜਾ ਸਕੇ, ਅਗਨੀ ਨੂੰ ਪ੍ਰਜਵਲਿਤ ਰੱਖਿਆ ਜਾ ਸਕੇ।
ਕਿਆ ਬਾਤ।
ਤੁਸੀਂ ਇਹਦਾ ਯੂਜ਼ ਇਹਨਾਂ ਦਿਨਾਂ 'ਚ ਕਰ ਸਕਦੇ ਹੋ, ਖਾਸ ਤੌਰ ਤੇ ਪੇਟ ਵਾਸਤੇ।
ਪੇਟ ਵਾਸਤੇ।
ਲੀਵਰ ਹੈ, ਪੇਟ ਹੈ, ਮੈਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਜਿੱਦਾਂ ਦੱਸ ਚੁੱਕਿਆ। ਹੁਣ ਇਹ ਅਲੱਗ-ਅਲੱਗ ਡਿਪੈਂਡ ਕਰਦਾ, ਇੱਕ vaid ਜਾਂ ਇੱਕ ਹਕੀਮ ਹੀ ਇਹਦੇ ਫਿਰ ਅਸਲੀ ਗੁਣ ਜਿਹੜਾ ਉਹ ਲੋਕਾਂ ਨੂੰ ਦੱਸ ਕੇ, ਮੌਸਮ ਦੇ ਅਨੁਸਾਰ ਉਹਨਾਂ ਨੂੰ ਖਾਣ ਪੀਣ ਦਾ ਢੰਗ ਦੱਸ ਕੇ ਤੇ ਇਹਦੇ ਫਾਇਦੇ ਜਿਹੜੇ ਉਹ ਆਪਾਂ ਬਾਡੀ ਨੂੰ ਦੇ ਸਕਦੇ ਹਾਂ।
ਠੀਕ ਹੈ। ਅੱਛਾ, ਜਿਹੜਾ ਇਹ ਬੂਟੀ ਦਾ ਇਸਤੇਮਾਲ ਹੈਗਾ ਡਾਕਟਰ ਸਾਹਿਬ, ਫਿਰ ਸਾਨੂੰ ਇਹ ਦੱਸ ਦਿਓ। ਚਲੋ ਧੁੱਪ ਵੀ ਕਾਫੀ ਜ਼ਿਆਦਾ ਹੋ ਰਹੀ ਹੈ, ਅਸੀਂ ਦੂਸਰੇ ਪਾਸੇ ਜਾ ਕੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸੰਜੀਵਨੀ ਬਾਬਤ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਹਾਂ। ਡਾਕਟਰ ਸਾਹਿਬ ਦੱਸ ਰਹੇ ਨੇ ਕਿ ਕਿਹੜੇ ਫਾਇਦੇ ਹੈਗੇ ਨੇ ਇਸ ਚੀਜ਼ ਦੇ। ਹੋਰ ਵੀ ਦੇਖੋ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇੱਥੇ ਅੱਜ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੇ ਪੇਟ ਵਾਸਤੇ ਖਾਸ ਕਰਕੇ ਦੱਸਣਾ ਹੈ, ਲੀਵਰ ਵਾਸਤੇ ਖਾਸ ਕਰਕੇ ਦੱਸਣਾ ਹੈ। ਅੱਛਾ ਡਾਕਟਰ ਸਾਹਿਬ, ਇਹ ਇਸ ਤੋਂ ਪਹਿਲਾਂ ਕਿ ਇਸ ਬੂਟੀ ਦੇ ਉੱਤੇ ਅਸੀਂ ਗੱਲਬਾਤ ਕਰੀਏ, ਇਸ ਅਸੀਂ ਕਹਿ ਲਈਏ ਸੰਜੀਵਨੀ ਦੇ ਉੱਤੇ ਗੱਲਬਾਤ ਕਰੀਏ ਜਿਹੜੀ ਆਮ ਕਰਕੇ ਸਾਡੇ ਗਮਲੇ ਦੇ ਵਿੱਚ ਵੀ ਲੱਗੀ ਹੁੰਦੀ ਹੈ ਤੁਸੀਂ ਕਹਿ ਰਹੇ ਹੋ, ਤੇ ਪੇਟ ਦੇ ਰੋਗ ਇੰਨੇ ਜ਼ਿਆਦਾ ਇਸ ਵੇਲੇ ਕਿਉਂ ਪਣਪ ਕਿਉਂ ਰਹੇ ਨੇ ਜੀ?
ਹੁਣ ਇਸ ਕਰਕੇ ਰਹੇ ਨੇ ਜੀ, ਸਾਡਾ ਅੱਜ ਕੱਲ੍ਹ ਖਾਣਾ ਪੀਣਾ ਕਿੱਦਾਂ ਦਾ ਹੋ ਗਿਆ ਫਰੂਕੀ ਸਾਹਿਬ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਬਈ ਜਿਹਦੇ ਘਰੇ ਨਹੀਂ ਰਸੋਈ ਉਹਨੂੰ ਨਹੀਂ ਮਿਲਣੀ ਕਿਤੇ ਢੋਈ,
ਅੱਛਾ।
ਤੇ ਜਿਹਦੇ ਘਰੇ ਹੈ ਵਧੀਆ ਰਸੋਈ ਉਹਨੂੰ ਕੋਈ ਬਿਮਾਰੀ ਕਿਉਂ ਹੋਈ? ਗੱਲ ਇਹ ਨਾ, ਸਾਡੀ ਪਹਿਲੀ ਫਾਰਮੇਸੀ ਕਿਚਨ।
ਠੀਕ ਹੈ, ਠੀਕ ਹੈ।
ਜੇ ਤੁਹਾਡੇ ਘਰੇ ਰਸੋਈ ਹੈ ਤਾਂ ਤੁਹਾਨੂੰ ਕੋਈ ਰੋਗ ਹੋ ਨਹੀਂ ਸਕਦਾ।
ਮਤਲਬ ਰਸਾਇਣ ਸਾਡੇ ਘਰ।
ਹਾਂ, ਤੇ ਸਾਰੀ ਰਸੋਈ ਕੀ ਹੈ? ਪਿਓਰਲੀ ayurveda ਹੈ।
ਠੀਕ ਹੈ,
ਕੀ ਜੀਰਾ, ਜਵੈਣ, ਲਸਣ, ਅਦਰਕ, ਸੌਂਫ, ਧਨੀਆ, ਨਾਰਦਾਣਾ, ਪੁਦੀਨਾ, ਮੈਂ ਕਹਿੰਦਾ ਦੁਨੀਆ ਦੀ ਕਿਹੜੀ ਆਈਟਮ ਹੈ ਜਿਹੜੀ ਸਾਡੀ ਰਸੋਈ ਦੇ ਵਿੱਚ ਨਹੀਂ ਹੁੰਦੀ ਇੱਕ ayurveda ਦੇ ਤੌਰ 'ਤੇ?
ਠੀਕ ਹੈ।
ਠੀਕ ਹੈ, ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤਣਾ ਸਿੱਖ ਗਏ ਤਾਂ ਰੋਗ ਦਾ ਕੀ ਮਤਲਬ ਇਹੋ ਜੇ। ਹੁਣ ਤੁਸੀਂ ਪੇਟ ਦੇ ਰੋਗਾਂ ਦੀ ਗੱਲ ਕੀਤੀ, ਅੱਜ ਕੱਲ੍ਹ ਕਿੰਨੀਆਂ ਐਪਾਂ ਚੱਲਦੀਆਂ, ਸਾਡੇ ਘਰੇ ਰਸੋਈ ਵੀ ਹੈ ਤੇ ਬਾਹਰੋਂ ਵੀ ਖਾਣਾ ਆਈ ਜਾਂਦਾ।
ਮੈਂ ਸਮਝ ਗਿਆ ਤੁਹਾਡੀ ਗੱਲ ਜੀ, ਸਮਝ ਗਿਆ ਮੈਂ।
ਹਾਂ, ਹੁਣ ਅਸੀਂ ਜਿਹੜਾ ਉਹ ਕੁਛ ਖਾਣਾ ਆ ਫਿਰ ਅਸੀਂ ਆਪ ਸਵਸਥ ਕਿੱਦਾਂ ਰਹਿਣਾ? ਪੇਟ ਦੇ ਰੋਗ ਲੱਗਣੇ ਹੀ ਲੱਗਣੇ ਨੇ।
ਠੀਕ
ਫਿਰ ਅੱਜ ਕੱਲ੍ਹ ਇੰਨੀ ਸੁਲਭਤਾ ਹੋ ਗਈ, ਘੰਟੇ ਘੰਟੇ ਦੇ ਵਿੱਚ ਸਾਨੂੰ ਕੋਈ ਨਾ ਕੋਈ ਚੀਜ਼ ਥਿਆਈ ਜਾਂਦੀ ਹੈ, ਕੋਈ ਉਹ ਲੈ ਕੇ ਆ ਗਿਆ, ਕੋਈ ਉਹ ਲੈ ਕੇ ਆ ਗਿਆ, ਆਫਿਸ ਗਏ ਉੱਥੇ ਕੁਝ ਖਾ ਲਿਆ, ਘਰੋਂ ਖਾ ਕੇ ਗਏ।
ਠੀਕ ਹੈ,
ਕਿੰਨਾ ਮਤਲਬ ਅਸੀਂ ਗਲਤ ਖਾਣ ਪਾਣ ਕਰ ਰਹੇ ਹਾਂ।
ਠੀਕ ਹੈ,
ਉਹ ਸਾਰਾ ਗਲਤ ਖਾਣ ਪਾਣ ਦਾ ਜਿਹੜਾ ਰਿਜ਼ਲਟ ਹੈ ਉਹ ਸਾਡੇ ਪੇਟ ਦੇ ਰੋਗਾਂ ਦੇ ਤੌਰ 'ਤੇ ਹੀ ਨਿਕਲਣਾ ਹੈ। ਤੇ ਉਸੇ ਬਾਬਤ ਅੱਜ ਆਪਾਂ ਇਹਦੇ ਬਾਰੇ ਗੱਲ ਕਰ ਰਹੇ ਹਾਂ, ਨਾਲ ਹੋਰ ਚੀਜ਼ਾਂ ਦਾ ਇਹਦੇ ਨਾਲ ਮਿਕਸਚਰ ਕਰਕੇ ਤੁਸੀਂ ਵੱਖ-ਵੱਖ ਰੋਗਾਂ ਤੋਂ ਨਿਜਾਤ ਜਿਹੜੀ ਉਹ ਪਾ ਸਕਦੇ ਆ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਪੇਟ ਦੀ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਜੇ ਪੇਟ ਦੀ ਗੱਲ ਕਰੀਏ ਨਾ ਜੀ, ਤਾਂ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਇਫੈਕਟ ਇਸ ਵੇਲੇ ਹੈ ਜਿਹੜਾ ਸਾਡਾ ਇੰਜਨ ਹੋ ਰਿਹਾ, ਜਿਹੜਾ ਸਾਡੇ ਪੇਟ ਦਾ ਇੰਜਨ ਹੈ, ਸਾਡੇ ਸਰੀਰ ਦਾ ਇੰਜਨ ਹੈ, ਤੁਸੀਂ ਸਮਝ ਹੀ ਗਏ ਹੋਵੋਗੇ।
ਬਿਲਕੁਲ ਜੀ ਬਿਲਕੁਲ। ਇਹਦੇ 'ਚ ਇਹ ਸਿੱਧੀ ਜੀ ਗੱਲ ਇਹ ਆ ਜਾਂਦੀ ਵੀ ਇਹ ਜਿਹੜੇ ਜਿੱਥੋਂ ਐਨਰਜੀ ਪੈਦਾ ਹੋਣੀ ਹੈ, ਉਹ ਇੱਕ ਗੱਡੀ ਦੇ ਵਿੱਚ ਕੀ ਹੈ, ਇੱਕ ਇੰਜਣ ਦੀ ਤਾਂ ਇੰਜਣ ਹੀ ਹੈ ਜਿਹੜਾ ਐਨਰਜੀ ਪੈਦਾ ਕਰਦਾ।
ਹਾਂਜੀ, ਠੀਕ ਹੈ,
ਤੇ ਉਹ ਐਨਰਜੀ ਪੈਦਾ ਕਰਨ ਨੂੰ ਸਾਡਾ ਜਿਹੜਾ ਪੇਟ ਹੈ, ਕੁਦਰਤ ਨੇ ਸਭ ਤੋਂ ਵੱਡੀ ਜਿਹੜੇ ਸਾਡੇ ਅੰਦਰ ਇੱਕ ਪੇਟ ਦਾ ਅੰਗ ਲਾਇਆ, ਠੀਕ ਹੈ।
ਠੀਕ ਹੈ,
ਸਭ ਤੋਂ ਵੱਡਾ ਸਾਡੇ ਅੰਦਰ ਜਿਹੜਾ ਔਰਗਨ ਹੈ ਉਹ ਇੱਕ ਤਰ੍ਹਾਂ ਦਾ ਪੇਟ ਮੰਨਿਆ ਜਾਂਦਾ ਹੈ, ਜਿਹਦੇ 'ਚ ਵੱਖ-ਵੱਖ ਤਰ੍ਹਾਂ ਦੇ ਐਂਜ਼ਾਈਮ ਪੈਦਾ ਹੋਣਗੇ, ਉਹ ਤੁਹਾਡੇ ਵੱਖ-ਵੱਖ ਤਰ੍ਹਾਂ ਦੇ ਖਾਣਿਆਂ ਨੂੰ ਜਿਹੜਾ ਹਜ਼ਮ ਕਰਨਗੇ।
ਠੀਕ ਹੈ।
ਇਸ ਪੇਟ ਦੇ ਅੰਦਰ ਅਗਰ ਜਿੰਨਾ ਤੁਸੀਂ ਵਧੀਆ ਕੁਛ ਪਾਓਗੇ, ਓਨੇ ਵਧੀਆ ਤੁਹਾਡੀ ਐਨਰਜੀ ਲੈਵਲ ਰਹਿਣਗੇ। ਲੋਕ ਰਾਤ ਨੂੰ ਸੌਂਦੇ ਆ, ਸਵੇਰੇ ਉੱਠਦੇ ਐਂ ਲੱਗਦਾ ਜਿਵੇਂ ਸੁੱਤੇ ਹੀ ਨਹੀਂ ਸਾਰੀ ਰਾਤ, ਐਨਰਜੀ ਥਕਾਵਟ ਹੋ ਗਈ।
ਕਹਿੰਦੇ ਥਕਾਵਟ ਹੋਰ ਜ਼ਿਆਦਾ ਹੋ ਗਈ।
ਉਹ ਉਹਦੇ ਵਿੱਚ ਉਹਦੇ ਪਿੱਛੇ ਲੱਛਣ ਕੀ ਹੋ ਗਿਆ? ਤੁਹਾਡਾ ਪੇਟ ਜ਼ਿਆਦਾ ਭਰਿਆ ਸੀ, ਲੀਵਰ ਨੇ ਰਿਸਪੌਂਡ ਨਹੀਂ ਕੀਤਾ। ਲੀਵਰ ਜਦੋਂ ਜਦੋਂ ਲੀਵਰ ਖਰਾਬ ਹੋਏਗਾ, ਉਦੋਂ ਉਦੋਂ ਤੁਹਾਡਾ ਐਨਰਜੀ ਲੈਵਲ ਜਿਹੜਾ ਉਹ ਜ਼ੀਰੋ ਹੋਏਗਾ। ਸਾਰੀ ਰਾਤ ਵੀ ਸੌ ਲਓਗੇ, ਸਵੇਰੇ ਉੱਠ ਕੇ ਇੰਝ ਕਹੋਗੇ ਜਿਵੇਂ ਮੈਂ ਸੁੱਤਾ ਹੀ ਨਹੀਂ।
ਠੀਕ,
ਇੰਝ ਲੱਗੂਗਾ ਜਿਵੇਂ ਸਰੀਰ ਨੂੰ ਲੋਕਾਂ ਨੇ ਕਿਸੇ ਨੇ ਡਾਂਗਾ ਮਾਰ-ਮਾਰ ਕੇ ਕੁੱਟਿਆ ਹੁੰਦਾ ਸਾਰੀ ਰਾਤ। ਜਦੋਂ ਐਂ ਸਵੇਰੇ ਉੱਠਦਾ
ਜਿਵੇਂ ਕੰਡੇ ਤੋਂ ਘੜੀਸਿਆ ਹੁੰਦਾ ਕੱਪੜਾ।
ਐਵੇਂ ਮਹਿਸੂਸ ਹੁੰਦਾ ਬੰਦੇ ਨੂੰ, ਕਮਜ਼ੋਰੀ, ਥਕਾਵਟ ਜੀ ਸਾਰੀ ਮਹਿਸੂਸ ਹੁੰਦੀ ਹੈ। ਤੇ ਅੱਜ ਅਗਰ ਇਹ ਫਾਰਮੂਲਾ ਕਿਸੇ ਨੇ ਯੂਜ਼ ਕਰ ਲਿਆ ਜਿਹੜਾ ਮੈਂ ਦੇਣ ਲੱਗਾ, ਹਾਂ, ਇਹ ਪੂਰਾ ਸੰਜੀਵਨੀ ਵਾਲਾ ਕੰਪਲੀਟ ਸਾਰੀਆਂ ਚੀਜ਼ਾਂ ਦਾ, ਤਾਂ ਉਹ ਸਮਝੋ ਇੱਕ ਸੁਪਰਮੈਨ ਦੀ ਤਰ੍ਹਾਂ ਵਿਚਰੇਗਾ ਦੁਨੀਆ ਦੇ ਉੱਤੇ।
ਇਹ ਸੰਜੀਵਨੀ ਵਾਲਾ। ਠੀਕ ਹੈ, ਠੀਕ ਹੈ। ਮਤਲਬ ਇਹ ਜਿਹੜੀ ਇਹ ਸੰਜੀਵਨੀ ਹੈਗੀ ਹੈ, ਬੰਦੇ ਨੂੰ ਹਿਊਮਨ ਤੋਂ ਸੁਪਰ ਹਿਊਮਨ ਪੇਟ ਵਾਲੇ ਮਾਮਲੇ 'ਚ ਬਣਾ ਦੇਗੀ, ਕੋਈ ਰੋਗ ਨਹੀਂ ਆਏਗਾ।
ਪੇਟ ਅਗਰ ਤੁਹਾਡਾ ਸਵਸਥ ਹੈ ਤਾਂ ਤੁਹਾਡਾ ਬਲ ਪੂਰਾ ਹੈ, ਤੁਹਾਡਾ ਬਲ ਪੂਰਾ ਤਾਂ ਦੁਨੀਆ ਦੇ ਉੱਤੇ ਤੁਸੀਂ ਜੇਤੂ ਹੀ ਰਹੋਗੇ ਹਮੇਸ਼ਾ।
ਜੀ, ਠੀਕ ਹੈ।
ਕੋਈ ਵੀ ਕੰਮ ਕਰੋਗੇ ਤੁਹਾਨੂੰ ਆਲਸ ਨਹੀਂ ਆਉਣਾ, ਐਨਰਜੀ ਨਹੀਂ ਆਉਣੀ, ਪੋਜ਼ਿਟਿਵ ਵਾਈਬਸ ਹੋਣਗੀਆਂ, ਪੋਜ਼ਿਟਿਵ ਥਿੰਕਿੰਗ ਆਏਗੀ ਤੁਹਾਡੇ ਅੰਦਰ, ਦਿਮਾਗੀ ਨੁਕਸ ਨਹੀਂ ਕੋਈ ਪਏਗਾ। ਠੀਕ ਹੈ, ਦਿਮਾਗ ਚੰਗਾ ਤਾਂ ਹਰ ਕੰਮ ਚੰਗਾ।
ਤੇ ਲੀਵਰ ਦਾ ਕੀ ਬਣਿਆ ਜੀ ਫਿਰ?
ਤੇ ਲੀਵਰ ਦੇ ਉੱਤੇ ਦੇ ਇੰਨੇ ਨਾਲ ਬਰਾਬਰ ਇਹ ਮੈਂ ਪੇਟ ਔਰ ਲੀਵਰ ਨੂੰ ਇਕੱਠਾ ਕੀਤਾ ਅੱਜ।
ਅੱਛਾ,
ਇਹ ਜਿਹੜੀ ਤੁਸੀਂ ਜੜੀ ਬੂਟੀ ਦੇਖ ਰਹੇ ਹੋ, ਇਹ ਲੀਵਰ ਦੇ ਉੱਪਰ ਕੰਮ ਕਰਨੇ ਨੇ ਸਭ ਤੋਂ ਜ਼ਿਆਦਾ।
ਹਾਂਜੀ,
ਲੀਵਰ ਦੇ ਐਂਜ਼ਾਈਮ ਵਧੀਆ ਨਿਕਲਣਗੇ, ਉਹ ਐਂਜ਼ਾਈਮ ਜਿਹੜੇ ਨੇ ਪੇਟ 'ਚ ਪਏ ਖਾਣੇ ਨੂੰ ਓਨਾ ਹੀ ਵਧੀਆ ਤਰ੍ਹਾਂ ਦਾ ਹਜ਼ਮ ਕਰਨਗੇ। ਦੋਵੇਂ ਲਿੰਕ ਹੋ ਗਏ ਕਿ ਨਾ ਹੋ ਗਏ?
ਠੀਕ ਹੈ,
ਤੇ ਫਿਰ ਪੇਟ ਔਰ ਲੀਵਰ ਕੱਲਾ ਦੋਨੋਂ ਇੱਕ ਬੂਟੀ ਨੇ ਜਿਹੜੀ ਨੇ ਠੀਕ ਕਰਨਾ ਹੈ।
ਠੀਕ ਹੈ
ਅਗਰ ਇਹ ਦੋਨੋਂ ਚੀਜ਼ਾਂ ਠੀਕ ਨੇ, ਨਾਲ ਇਹਨਾਂ ਚੀਜ਼ਾਂ ਦਾ ਸਹਿਯੋਗ ਲੈ ਲਿਆ ਜਾਏ ਜਿਹੜੀ ਆਪਾਂ ਅੱਜ ਫਾਰਮੂਲਾ ਦੇਣ ਵਾਲੇ ਆ, ਤਾਂ ਪਿੱਛੇ ਕੋਈ ਰੋਗ ਹੈ ਹੀ ਨਹੀਂ, ਕੈਂਸਰ ਤੱਕ ਨੂੰ ਇਹਨੇ ਕਿਉਰ ਕਰਨਾ ਹੈ।
ਜੀ,
ਇਹ ਇੰਨੀ ਸ਼ਾਨਦਾਰ ਜਿਹੜੀ ਚੀਜ਼ ਹੈਗੀ ਆ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇਹਦੇ ਪੱਤੇ
ਹਾਂ, ਬਿਲਕੁਲ ਸਿੰਪਲੀ ਇਹ ਰੋਜ਼ ਤੁਸੀਂ ਇਕੱਲੀ ਦਾ ਵੀ ਆ, ਹੁਣ ਤੁਸੀਂ ਯੂਜ਼ ਕੀਤੇ ਆ, ਪਾਰਕ ਚ ਆਏ ਹੋ, ਇੱਥੇ ਖੜਾ, ਬਸ ਆ ਇੱਕ ਬੂਟਾ ਲੈ ਲਓ, ਤੁਹਾਨੂੰ ਵਾਧੂ ਹੈ, ਮੁੱਕਦਾ ਨਹੀਂਗਾ।
ਹਾਂਜੀ,
ਥੋੜੀ ਜਿਹੀ ਕੜਵਾਹਟ ਦਿਖਾਉਂਦਾ ਮਾਮੂਲੀ ਜਿਹੀ, ਬਸ ਕੋਈ ਲੰਮੀ ਚੌੜੀ ਇਹਦੇ 'ਚ ਤਿਕਤ ਰਸ ਹੈਗਾ, ਇਹ ਕੋਈ ਬਹੁਤ ਜ਼ਿਆਦਾ ਕੜਵਾ ਨਹੀਂ ਹੈਗਾ ਇਹ। ਇਹਨੂੰ ਯੂਜ਼ ਕਰਨ ਦੇ ਨਾਲ ਤੁਸੀਂ ਪੇਟ ਦੇ ਰੋਗਾਂ ਤੋਂ ਨਿਜਾਤ ਪਾ ਸਕਦੇ ਹੋ, ਤੁਸੀਂ ਇਨਫਲਾਮੇਸ਼ਨ ਤੋਂ ਨਿਜਾਤ ਪਾ ਸਕਦੇ ਹੋ, ਤੁਹਾਨੂੰ ਆਮ ਬਣ ਰਹੀ ਹੈ, ਆਮ ਵਾਤ ਜਿਹਨੂੰ ਕਹਿੰਦੇ ਨੇ, ਜੋੜਾਂ ਦਾ ਦਰਦ ਆ ਜਾਂਦਾ, ਉਹਦੇ ਤੋਂ ਨਿਜਾਤ ਪਾ ਸਕਦੇ ਹੋ। ਅਗਰ ਤੁਹਾਡੇ ਸਰੀਰ ਦੇ ਅੰਦਰ ਇਨਫਲਾਮੇਸ਼ਨ ਹੋ ਕੇ ਕੈਂਸਰਸ ਸੈੱਲ ਪੈਦਾ ਸ਼ੁਰੂ ਹੋਣੇ ਹੋ ਗਏ ਤਦ ਵੀ ਠੀਕ ਹੋ ਸਕਦੇ ਹੈ। ਔਰ ਇਹੀ ਜਿਹੜੀ ਹੈਗੀ ਹੈ ਤੁਹਾਡੀ ਬਾਡੀ ਦੇ ਅੰਦਰ, ਤੁਹਾਡੀ ਸਕਿਨ ਦੇ ਅੰਦਰ ਜਾ ਕੇ ਇਹ ਸਕਿਨ ਦੀ ਸਫਾਈ ਕਰਦੀ ਹੈ, ਤੁਹਾਡਾ ਬਲੱਡ ਪਿਊਰੀਫਾਈ ਕਰਦੀ ਹੈ। ਬਲੱਡ ਪਿਊਰੀਫਾਈ ਜਿੰਨਾ ਹੋਏਗਾ ਓਨਾ ਤੁਹਾਡੇ ਸਕਿਨ ਦਾ ਗਲੋ ਵਧਣਾ, ਓਨੇ ਤੁਹਾਡੇ ਵਾਲ ਝੜਨੇ ਘਟਣੇ ਹੈ, ਓਨਾ ਤੁਹਾਡਾ ਸਾਈਨਸ ਦੀ ਸਮੱਸਿਆ, ਤੁਹਾਡੇ ਸਿਰ ਦਰਦ, ਮਾਈਗ੍ਰੇਨ ਦੀ ਸਮੱਸਿਆ, ਇਹ ਸਾਰੀਆਂ ਦਾ ਸਾਰੀਆਂ ਜਿਹੜੀਆਂ ਘਟਦੀਆਂ ਚਲੀਆਂ ਜਾਣੀਆਂ ਨੇ। ਹੌਲੀ ਹੌਲੀ ਬਾਡੀ ਸਵਸਥ ਹੋ ਕੇ ਤਾਂ ਆਪੇ ਆਪ ਸੁਪਰਮੈਨ ਵਾਲੀ ਕਹਾਣੀ ਜਿਹੜੀ।
ਕੀ ਬਾਤ ਹੈ, ਇੰਨੇ ਫਾਇਦੇ ਨੇ ਜੀ। ਇਹਦੇ ਮੂੰਹ ਦਾ ਟੇਸਟ ਬੜਾ, ਪਹਿਲਾਂ ਥੋੜਾ ਜਿਹਾ ਕੜਤਨ ਦੇ ਰਿਹਾ, ਲੇਕਿਨ ਹੁਣ ਤਾਂ ਫਰੈਸ਼ ਕਰਤਾ ਜੀ ਮੂੰਹ ਨੇ ਖਾਂਦੇ ਸਾਰ ਹੀ।
ਹਾਂ, ਇਹ ਮਾਊਥ ਰਿਫਰੈਸ਼ਨਰ ਦੇ ਤੌਰ ਤੇ ਇਹਨੂੰ ਯੂਜ਼ ਤੁਸੀਂ ਕਰੋ, ਥੋੜੀ ਦੇਰ ਬਾਅਦ ਤੁਹਾਨੂੰ ਇੰਝ ਲੱਗੇਗਾ ਜਿਵੇਂ ਮੈਂ ਦਾਤਨ ਦੂਤਨ ਸਭ ਕੁਝ ਕਰ ਲਿਆ ਹੁੰਦਾ। ਇੰਨਾ ਮਤਲਬ ਵਧੀਆ ਇਹਦਾ ਟੇਸਟ ਬਾਅਦ ਚ ਬਣਦਾ ਹੈ ਬਾਡੀ ਦੇ ਅੰਦਰ। ਕੋਈ
ਅੱਛਾ ਡਾਕਟਰ ਸਾਹਿਬ, ਜਿਹੜਾ ਮੰਨ ਲਓ ਇਹ ਬੂਟੀ ਹੈਗੀ ਹੈ ਸਾਡੇ ਪੰਜਾਬ 'ਚ ਤੇ ਬੜੀ ਆਮ ਹੈਗੀ ਹੈ, ਤੁਸੀਂ ਕਹਿੰਦੇ ਹੋ ਸਾਡੇ ਗਮਲੇ ਤੱਕ 'ਚ ਆਪਣੇ ਆਪ ਹੋ ਜਾਂਦੀ ਹੈ ਜੇ ਮਿੱਟੀ ਵਾਲੇ ਗਮਲੇ ਹੈਗੇ ਨੇ, ਤੇ ਫਿਰ ਜਿਹੜੇ ਸਾਡੇ ਲੋਕ, ਸਾਡਾ ਭਾਈਚਾਰਾ ਬਾਹਰ ਬੈਠਾ ਜੀ, ਉਹਦੇ ਵਾਸਤੇ ਪੇਟ ਦਾ ਕੋਈ ਨੁਸਖਾ, ਕੋਈ ਫਾਰਮੂਲਾ ਤੁਸੀਂ ਦਿਓਗੇ?
ਹਾਂ ਬਿਲਕੁਲ, ਮੈਂ ਅੱਜ ਪੂਰਾ ਲੈ ਕੇ ਆਇਆ ਸਮਾਨ। ਇਹ ਨਹੀਂ ਹੈਗਾ ਵੀ ਇਕੱਲੀ ਇਹੀ ਚੀਜ਼ ਹੈ, ਬਾਹਰ ਮੰਨ ਲਓ ਨਾ ਮਿਲੇ, ਹਾਲਾਂਕਿ ਇਹ ਹਰ ਥਾਂ ਅਵੇਲੇਬਲ ਹੈ। ਬਾਹਰ ਅਗਰ ਚਾਹੁੰਦੇ ਨੇ ਲੋਕ ਤਾਂ ਇਹਦੀ ਜਿਹੜੀ ਸੁੱਕਾ ਪਾਊਡਰ ਜਿਹੜਾ ਉਹ ਅਵੇਲੇਬਲ ਹੋ ਜਾਂਦਾ ਭੂਆ।
ਸੁੱਕਾ?
ਹਾਂ, ਸੁੱਕਾ ਪਾਊਡਰ ਵੀ ਇਹਦਾ ਮਿਲ ਜਾਂਦਾ, ਇਹ ਵੀ ਯੂਜ਼ ਕੀਤਾ ਜਾ ਸਕਦਾ।
ਅੱਛਾ, ਠੀਕ ਹੈ।
ਜੇ ਇਕੱਲਾ ਰਾਤ ਨੂੰ ਪਾਣੀ 'ਚ ਭੇਜ ਦਿਓ, ਸਵੇਰੇ ਲੈ ਲਓ। ਬਾਕੀ ਆਈਟਮਾਂ ਜਿਹੜੀਆਂ ਆਪਾਂ ਹੁਣ ਦਿਖਾਣੀਆਂ ਨੇ, ਤੁਸੀਂ ਹੌਲੀ ਹੌਲੀ ਸ਼ੁਰੂ ਕਰਾਂਗੇ ਆਪੇ ਇਹਦੇ ਵੱਲ।
ਇਹ ਇਹਦੇ ਨਾਲ ਹੀ ਮਿਕਸਰ ਹੋਣੇ ਜਾਂ ਅਲੱਗ ਤੋਂ ਹੈ ਜੀ?
ਨਹੀਂ, ਇਹ ਅਲੱਗ ਲਈ ਜਾ ਸਕਦੀ ਹੈ, ਨਾਲ ਮਿਕਸ ਕਰਦੇ ਆ ਤਾਂ ਨਾਲ ਜਿਹੜਾ ਪੇਟ ਦੇ ਉੱਤੇ ਜਿਹੜਾ ਇਹਨਾਂ ਨੇ ਕੰਮ ਕਰਨਾ, ਤੁਸੀਂ ਲੀਵਰ ਤੇ ਵੀ ਕਰਵਾਉਣਾ ਕੰਮ, ਤਾਂ ਨਾਲ ਇਹੋ ਜਿਹੀਆਂ ਚੀਜ਼ਾਂ ਦਾ ਸਹਿਯੋਗ ਲੈ ਲਓ।
ਠੀਕ ਹੈ,
ਪੇਟ ਔਰ ਲੀਵਰ ਦੋਨੋਂ ਜਦੋਂ ਇਕੱਠੇ ਚੱਲਣਗੇ, ਔਰ ਆਮ ਤੌਰ ਤੇ ਜਿਹਦਾ ਪੇਟ ਖਰਾਬ ਹੈ ਉਹਦਾ ਲੀਵਰ ਪਹਿਲੋਂ ਖਰਾਬ ਹੈ, ਤੇ ਜਿਹਦਾ ਲੀਵਰ ਖਰਾਬ ਹੈ ਉਹਦਾ ਪੇਟ ਨਾਲ ਦੀ ਨਾਲ ਖਰਾਬ
ਠੀਕ ਹੈ। ਡਾਕਟਰ ਸਾਹਿਬ, ਇਹ ਤੁਸੀਂ ਇੰਨੀਆਂ ਜ਼ਿਆਦਾ ਤਾਰੀਫਾਂ ਕਰਤੀਆਂ ਇਸ ਬੂਟੀ ਦੀਆਂ, ਸਾਨੂੰ ਦੱਸ ਤਾਂ ਦਿਓ ਵੀ ਇਹ ਬੂਟੀ ਹੈ ਕਿਸ ਚੀਜ਼ ਦੀ, ਇਹ ਮਤਲਬ ਹੈ ਕੀ?
ਹੈ। ਇਹ ਸਵਾਲ ਤਾਂ ਨਾ ਤੁਹਾਡਾ ਪੈਂਦਾ ਹੀ ਬਣਦਾ ਸੀ, ਤੁਸੀਂ ਆਪ ਹੀ ਲੇਟ ਪੁੱਛਿਆ ਤੇ ਆਪਾਂ ਗੱਲਾਂ ਗੱਲਾਂ 'ਚ ਬਸ ਉਵੇਂ ਹੀ ਲੱਗੇ ਰਹੇ।
ਉਧਰਲੇ ਪਾਸੇ ਨੂੰ ਲੱਗ ਗਿਆ ਜੀ। ਜੀ ਜੀ।
ਇਹ ਬੂਟੀ ਨੂੰ ਕਿਹਾ ਜਾਂਦਾ ਜੀ ਭੂ ਆਮਲਕੀ,
ਭੂ ਅਮਲ ਕੀ?
ਭੂਮੀ ਆਂਵਲਾ, ਜਿਹੜਾ ਜ਼ਮੀਨ ਤੇ ਉੱਗਦਾ ਉਹ ਆਂਵਲਾ।
ਅੱਛਾ,
ਇੱਕ ਤਾਂ ਵੱਡਾ ਆਂਵਲਾ ਭੂਆ, ਇਹ ਭੂਆ ਹੀ ਸਮਝ ਲਓ ਜੀ ਤੁਹਾਡੀ, ਇਹ ਮਾਂ ਤੋਂ ਬਾਅਦ ਜਿਹੜਾ ਇਹ ਕੰਮ ਕਰਦੀ ਭੂਆ ਹੀ ਕਰਦੀ ਹੈ ਫਿਰ ਬੱਚੇ ਨੂੰ ਪਾਲਣ ਦਾ, ਤੇ ਇਹ ਐਂ ਹੀ ਸਮਝ ਲਓ ਭੂ ਆਮਲਕੀ।
ਮੈਨੂੰ ਲੱਗਿਆ ਜੀ ਭੂਆ ਅਮਲੀ ਕੀ। ਅੱਛਾ, ਕੀ ਬਾਤ, ਠੀਕ ਹੈ,
ਭੂ ਦਾ ਮਤਲਬ ਜ਼ਮੀਨ ਹੁੰਦਾ ਆ, ਭੂ ਆਮਲਕੀ ਕਿਹਾ ਜਾਂਦਾ ਇਹਨੂੰ ਤੇ ਭੂਮੀ ਆਂਵਲਾ ਆਮ ਭਾਸ਼ਾ 'ਚ ਕਹਿੰਦੇ ਨੇ।
ਠੀਕ ਹੈ, ਠੀਕ। ਇਹਨਾਂ ਨੂੰ ਦੇਖਦੇ ਹੀ ਫਿਰ ਭੂਮੀ ਆਂਵਲਾ ਕਹਿੰਦੇ ਨੇ ਜਿਹਨੂੰ ਵੀ ਆ ਛੋਟੇ ਛੋਟੇ ਪਿੱਛੇ ਆਂਵਲੇ ਵਾਂਗੂ ਲੱਗੇ।
ਇਹ ਫਲ ਜਿਹੜੇ ਜਮਾਂ ਤੁਹਾਨੂੰ ਆਂਵਲੇ ਵਰਗੇ ਮਹਿਸੂਸ ਹੋਣਗੇ, ਇਸ ਕਰਕੇ ਇਹਨੂੰ ਭੂ ਆਮਲਕੀ ਦਾ ਨਾਂ ਦਿੱਤਾ ਗਿਆ ਹੋਇਆ। ਇਹ ਪੱਤੇ, ਇਹ ਆਂਵਲੇ, ਇਹ ਜੜ੍ਹਾਂ ਤੱਕ ਸਾਰਾ ਧੋ ਕੇ ਤੁਸੀਂ ਬੂਟੇ ਦਾ ਰਸ ਕੱਢ ਲਓ। ਇੰਨੇ ਕੁ ਦਾ ਰਸ ਰੋਜ਼ ਅਗਰ ਜਿਹੜਾ ਬੰਦਾ 2 ਚਮਚੇ ਰਸ ਨਿਕਲਦਾ ਜਿਹੜਾ ਪੀਂਦਾ ਰਹਿੰਦਾ, ਉਹ ਬੰਦਾ ਜ਼ਿੰਦਗੀ 'ਚ ਬਿਮਾਰ ਹੋਣ ਦੇ ਨੇੜੇ ਨਹੀਂ ਜਾਂਦਾ ਕਦੇ। ਤੇ ਅੱਜ
ਅੱਛਾ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਕਿਹਨਾਂ ਵਾਸਤੇ ਤੁਸੀਂ ਖਾਸ ਕਰਕੇ ਇਮਲੀ ਰੱਖੀ ਹੈ, ਇਹ ਸੁੱਕਾ ਧਨੀਆ ਹੈ, ਅਨਾਰਦਾਨਾ ਹੈ, ਗੁੜ ਹੈਗਾ ਪੁਰਾਣਾ, ਇਹ ਸਮਝਾਂਗੇ ਇਹ ਕੀ ਚੀਜ਼ ਹੈਗੀ ਹੈ, ਤੇ ਇਹ ਇਲਾਇਚੀ ਪਈ ਹੈ, ਇਹ ਕਿਹੜਾ ਨੁਸਖਾ ਜੀ?
ਇਹ ਨੁਸਖਾ ਸਾਰਾ ਪੇਟ ਦੇ ਤੇ ਤਿੱਲੀ ਦੇ ਇਨਫਲਾਮੇਸ਼ਨ ਦੇ ਸਾਰੇ ਰੋਗਾਂ ਨੂੰ ਠੀਕ ਕਰਨ ਵਾਸਤੇ।
ਕਿਹੜੇ ਕਿਹੜੇ ਰੋਗਾਂ ਤੇ ਕੰਮ ਕਰੇਗਾ ਜੀ ਇਹ ਨੁਸਖਾ?
ਇਹ ਕੋਈ ਤਾਂ ਇਹਨੇ ਪੇਟ ਗੈਸ ਨਹੀਂ ਛੱਡਣੀ, ਕੋਈ ਤੁਹਾਨੂੰ ਕਬਜ਼ ਨਹੀਂ ਹੋਣ ਦੇਣੀ ਇਹਨੇ, ਕੋਈ ਤੁਹਾਡੀ ਜਿਹੜੀ ਇਹ ਲਾ ਲਓ ਸਿਰ ਦੇ ਵਾਲਾਂ ਤੋਂ ਪੈਰ ਦੇ ਨਹੁੰ ਤੱਕ ਕੋਈ ਇਹੋ ਜਿਹਾ ਰੋਗ ਨਹੀਂ ਜਿਹੜਾ ਨਿੱਕਾ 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 ਜਿਹੜਾ ਆਟੋਮੈਟਿਕਲੀ ਪੈਦਾ ਹੋਈ ਜਾ ਰਿਹਾ ਸਰੀਰ 'ਚ, ਬਲੋਟਿੰਗ ਹੋਈ ਜਾ ਰਹੀ ਹੈ।
ਠੀਕ ਹੈ। ਠੀਕ ਹੈ
ਜਿਵੇਂ ਤੁਸੀਂ ਐਲੋਪੈਥੀ ਦਵਾਈਆਂ ਬਹੁਤ ਖਾ ਲਈਆਂ, ਲੀਵਰ ਦੇ ਅੰਦਰ ਜਾ ਕੇ ਫਸ ਗਈਆਂ, ਸਾਰੀਆਂ ਨੂੰ ਡਿਟੌਕਸੀਫਾਈ ਕਰਨਾ ਹੈ, ਅਗਰ ਉਹਨਾਂ ਦਾ ਸਾਈਡ ਇਫੈਕਟ ਬਾਹਰ ਕੱਢਣੇ ਹੈ। ਦੁਨੀਆ ਦੀ ਕਿਸੇ ਵੀ ਦਵਾਈ ਨਾਲ ਤੁਹਾਨੂੰ ਸਾਈਡ ਇਫੈਕਟ ਹੋਏ ਨੇ ਖਾ ਕੇ ਅਗਰ, ਤਾਂ ਉਹ ਸਾਰੇ ਦੇ ਸਾਰੇ ਸਾਈਡ ਇਫੈਕਟ ਅੱਜ ਇਸ ਦਵਾਈ ਨੇ ਬਾਹਰ ਕਢਾ ਦੇਣੇ।
ਇਹ ਇੱਕ ਗਲਾਸ ਕੰਮ ਕਰੂਗਾ ਜੀ ਸਾਈਡ ਇਫੈਕਟ ਤੇ?
ਇਹ ਬਿਲਕੁਲ, ਇਹ ਤੁਸੀਂ ਇੱਕ ਗਲਾਸ ਇੰਨਾ ਹੀ ਬਣਨਾ ਹੈ, ਇੰਨਾ ਹੀ ਪੀਣਾ ਰੋਜ਼ ਦਾ, ਤੇ ਹਫਤਾ 10 ਦਿਨ ਪੀਣ ਤੋਂ ਬਾਅਦ ਇਹਨੂੰ ਤੁਸੀਂ ਰੋਕ ਸਕਦੇ ਆ।
ਠੀਕ ਹੈ। ਠੀਕ ਹੈ।
ਦੁਬਾਰਾ ਤੋਂ ਹਫਤੇ 10 ਦਿਨ ਬਾਅਦ ਫੇਰ ਸ਼ੁਰੂ ਕਰਕੇ ਫੇਰ ਲੈ 2 ਜਾਂ 3 ਸੈੱਟ ਤੁਸੀਂ ਇਸ ਤਰ੍ਹਾਂ ਦੇ ਲਾ ਲੈਂਦੇ ਹੋ ਤਾਂ ਸਾਲ ਭਰ ਲਈ ਤੁਹਾਡਾ ਲੀਵਰ ਔਰ ਪੇਟ ਐ ਸਮਝ ਲਓ ਸ਼ੀਸ਼ੇ ਵਰਗਾ ਸਾਫ਼ ਹੋ ਜਾਂਦਾ।
ਅੱਛਾ ਡਾਕਟਰ ਸਾਹਿਬ, ਜਿਨ੍ਹਾਂ ਦੇ ਪੇਟ ਸਾਫ਼ ਨਹੀਂ ਹੈਗਾ, ਲੀਵਰ ਠੀਕ ਨਹੀਂ ਹੈਗਾ, ਫੈਟੀ ਲੀਵਰ ਹੋ ਗਿਆ, ਗ੍ਰੇਡ 1 2 3 ਤੱਕ ਚਲਿਆ ਗਿਆ, ਫਿਰ ਉਹਨਾਂ ਨੂੰ ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਲੱਗ ਸਕਦੀਆਂ ਨੇ?
ਗ੍ਰੇਡ 1 2 3 ਤੱਕ ਜਾਂਦੇ ਜਾਂਦੇ ਤਾਂ ਬੰਦੇ ਦਾ ਉਹੀ 3 ਜਾਂ ਪਾਰ ਹੁੰਦੇ ਹੀ ਬੰਦੇ ਦਾ ਰਾਮ ਨਾਮ ਸੱਤ ਵਾਲੇ ਬੰਨੇ ਹੋ ਜਾਂਦਾ। ਉਸ ਤੋਂ ਪਹਿਲੇ ਪਹਿਲੇ ਤੋਂ ਤੁਹਾਨੂੰ ਰੋਕਣਾ ਪੈਂਦਾ। ਜਦੋਂ ਤੁਹਾਨੂੰ ਲੱਗਿਆ ਨਾ ਵੀ ਪੇਟ ਭਾਰਾ ਰਹਿਣ ਲੱਗਿਆ, ਮਾੜੀ ਜੀ ਬਲੋਟਿੰਗ ਜੀ ਹੋਣ ਲੱਗੀ, ਖਾਣਾ ਤੁਹਾਡੇ ਅੰਦਰ ਪਿਆ ਹੋਇਆ ਹਜਮ ਨਹੀਂ ਹੋ ਰਿਹਾ ਪੂਰੀ ਤਰ੍ਹਾਂ, ਸਮਝ ਲਓ ਤੁਹਾਨੂੰ ਕਿਤੇ ਨਾ ਕਿਤੇ ਨੁਕਸ ਤੁਹਾਡੀ ਬਾਡੀ ਦੇ ਅੰਦਰ ਚਾਲੂ ਹੋ ਗਿਆ, ਉਦੋਂ ਤੋਂ ਹੀ ਤੁਸੀਂ ਇਹ ਫਾਰਮੂਲਾ ਸਟਾਰਟ ਕਰ ਦੇਣਾ। ਠੀਕ ਹੈ। ਤੇ ਫੈਟੀ ਲੀਵਰ ਦੇ ਨਾਲ ਬੰਦੇ ਨੂੰ ਐ ਲਾ ਲਓ ਵੀ ਅੱਖਾਂ ਦੀ ਰੋਸ਼ਨੀ ਤੋਂ ਲੈ ਕੇ ਤੇ ਦਿਮਾਗੀ ਜਿਹੜਾ ਤਵਾਜ਼ਨ ਹੈ ਉਹ ਸਭ ਕੁਝ ਵਿਗੜਨਾ ਸਟਾਰਟ ਹੋ ਸਕਦਾ। ਤੇ ਉਹਦੇ ਨਾਲ ਹੀ ਉਹਦੀ ਆਦਮੀ ਦੀ ਜਿਹੜੀ ਮਰਦਾਨਾ ਜਿਹੜੀ ਕਮਜ਼ੋਰੀ ਹੈ ਉਹ ਵੀ ਨਾਲ ਦੀ ਨਾਲ ਸ਼ੁਰੂ ਹੋ ਸਕਦੀ ਹੈ। ਉਹਦੇ ਸਪਰਮ ਤੱਕ ਵੀ ਉਹਦੇ ਘਟਣੇ ਸਟਾਰਟ ਹੋ ਸਕਦੇ ਨੇ। ਠੀਕ ਹੈ, ਆਲਸ ਰਹਿਣ ਲੱਗ ਜਾਣਾ, ਸੁਸਤੀ ਸ਼ੁਰੂ ਹੋ ਜਾਣੀ ਹੈ ਤੇ ਬੰਦਾ ਬੇਕਾਰ ਨਕਾਰਾ ਜਿਹਾ ਹੋ ਜਾਣਾ।
ਅੱਛਾ ਡਾਕਟਰ ਸਾਹਿਬ, ਤੁਸੀਂ ਅਗਰ ਇਹ ਫਾਰਮੂਲੇ ਦੀ, ਚਲੋ ਠੀਕ ਹੈਗਾ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਫਾਰਮੂਲੇ ਦੇ ਜ਼ਰੀਏ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਦਾ ਕਰੀਏ ਜਿਹੜੀਆਂ ਚੀਜ਼ਾਂ ਤੁਹਾਡੀ ਰਸੋਈ ਦੇ ਵਿੱਚ ਪਈਆਂ ਨੇ। ਪਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਲੋਕ ਕਹਿੰਦੇ ਨੇ ਜੀ ਸਾਡਾ ਤਾਂ ਅਸੀਂ ਬਥੇਰੇ ਨੁਸਖੇ ਫਾਰਮੂਲੇ ਕਰਕੇ ਦੇਖ ਲਏ ਜੀ, ਅਸੀਂ ਆਲੂ ਬੁਖਾਰਾ ਵੀ ਖਾ ਕੇ ਦੇਖ ਲਿਆ, ਅਸੀਂ ਇਮਲੀ ਵੀ ਵਿੱਚ ਰਲਾ ਕੇ ਦੇਖ ਲਈ, ਅਸੀਂ ਅਨਾਰਦਾਨੇ ਦੀ ਚਟਨੀ ਵੀ ਬਣਾ ਕੇ ਦੇਖ ਲਈ, ਪਰ ਸਾਨੂੰ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ। ਫਿਰ ਉਹ ਲੋਕ ਕੌਣ ਨੇ ਜੀ?
ਫਰਕ ਪੈਂਦਾ ਜੀ।
ਡਾਕਟਰ ਸਾਹਿਬ, ਡਕਾਰ ਮਰਵਾਤਾ ਇਹਨੇ।
ਉਹ ਨਹੀਂ, ਉਹ ਤਾਂ ਇਹਦੇ ਗੁਣ ਖਾਸ ਨੇ, ਜਦ ਖਾਓਗੇ ਜਿੰਨਾ ਮਰਜ਼ੀ ਖਾ ਲਓ, ਡਕਾਰ ਤਾਂ ਇਹਦੇ ਨਾਲ ਹੋਣਾ ਹੀ ਹੋਣਾ, ਇਹ ਕੰਮ ਤਾਂ ਹੈ ਹੀ। ਇਹ ਇੰਨਾ ਵਧੀਆ ਰਸ ਹੈਗਾ, ਮਤਲਬ ਇਹ ਭੁੱਖ ਨੂੰ ਹਮੇਸ਼ਾ ਜਗਾਉਂਦਾ, 5-10 ਮਿੰਟਾਂ ਦੇ ਅੰਦਰ ਅੰਦਰ ਭੁੱਖ ਜਗਾ ਦਿੰਦਾ ਇਹ ਵਾਲਾ ਜਿਹੜਾ ਫਾਰਮੂਲਾ ਹੈ। ਪਰ ਤੁਸੀਂ ਕਮ ਸੇ ਕਮ ਇਸ ਫਾਰਮੂਲੇ ਤੋਂ ਬਾਅਦ 40-45 ਮਿੰਟ ਕੁਛ ਨਹੀਂ ਲੈਣਾ ਹੁੰਦਾ, ਤਾਂ ਕਿ ਇਹਨੂੰ ਆਪਦੇ ਨੂੰ ਹਜਮ ਹੋਣ ਨੂੰ ਟਾਈਮ ਚਾਹੀਦਾ ਨਾ, ਇਹਨੇ ਭੁੱਖ ਤਾਂ ਲਾ ਦੇਣੀ ਹੈ।
ਤੁਸੀਂ ਨੁਸਖਾ ਬਣਾ ਕੇ ਨਹੀਂ ਰੱਖਿਆ ਹੋਇਆ ਜੀ?
ਇਹ ਬਣਾ ਕੇ ਰੱਖਿਆ ਹਮੇਸ਼ਾ ਅਸੀਂ। ਇਹ ਹਾਜਮਾ ਪਲੱਸ ਦੇ ਜਿਹੜਾ ਇਹ ਆਪਣਾ ਹਾਜਮਾ ਪਲੱਸ ਹੈ, ਇਹ ਇੰਨਾ ਹੀ ਫਾਰਮੂਲੇ ਤੋਂ ਤਾਂ ਬਣਿਆ ਹੋਇਆ।
ਠੀਕ ਹੈ, ਠੀਕ ਹੈ। ਉਹ ਵੀ ਚੱਕਿਆ ਸੀ, ਉਹ ਕੀ ਚੀਜ਼ ਹੈ ਜੀ?
ਉਹ ਸਪੈਸ਼ਲੀ ਲੀਵਰ ਦੇ ਲਈ ਹੈ, ਇਕੱਲੇ ਲੀਵਰ ਨੂੰ। ਹਾਂ, ਲੀਵਰ ਇਹ ਹੈਪੇਟਾਈਟਿਸ ਬੀ ਹੋ ਗਿਆ, ਸੀ ਹੋ ਗਿਆ, ਏ ਹੋ ਗਿਆ, ਇਹ ਜਾਂ ਫਿਰ ਸਿੱਧਾ ਜੌਂਡਿਸ ਹੋ ਗਿਆ ਜਿਹੜਾ ਪੀਲੀਆ ਕਹਿ ਦਿੰਦੇ ਆਪਾਂ ਆਮ।
ਕੀ ਕਰਦਾ ਜੀ ਲੀਵਰ?
ਉਸ ਤੋਂ ਬਾਅਦ ਇੱਕ ਕਾਲਾ ਪੀਲੀਆ ਆ ਜਾਂਦਾ, ਉਹਦੇ ਤੇ ਇਸ ਫਾਰਮੂਲੇ ਦਾ ਬਹੁਤ ਵਧੀਆ ਜਿਹੜਾ ਸਹਿਯੋਗ ਹੈ। ਨਾਲ ਜਿਵੇਂ ਆਪਾਂ ਲਿਵਾਕਿਊ ਲੈ ਲਈਏ, ਇਹ ਨਾ ਤਾਂ ਹੈਪੇਟਾਈਟਿਸ ਬੀ ਛੱਡਦਾ, ਨਾ ਇਹ ਲੀਵਰ ਦੇ ਕੋਈ ਰੋਗ ਛੱਡਦਾ।
ਠੀਕ ਹੈ, ਠੀਕ ਹੈ।
ਕੋਲੇਸਟ੍ਰੋਲ ਤੁਹਾਡਾ ਵੱਧ ਗਿਆ, ਉਹਨੂੰ ਇਹਨੇ ਡਾਊਨ ਕਰਨਾ।
ਠੀਕ ਹੈ।
ਟ੍ਰਾਈਗਲੀਸਰਾਈਡ ਤੁਹਾਡਾ ਵੱਧ ਗਿਆ, ਉਹਨੇ ਇਹਨੂੰ ਡਾਊਨ ਕਰਨਾ।
ਠੀਕ ਹੈ।
ਖੂਨ ਦੀ ਕਮੀ ਆ ਗਈ, ਉਹਨੇ ਇਹਨੂੰ ਡਾਊਨ ਕਰਨਾ। ਮਤਲਬ ਹੁਣ ਰਹਿ ਕੀ ਜਾਂਦਾ ਇਸ ਤੋਂ ਬਾਅਦ? ਕੁਛ ਨਹੀਂ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਤੁਹਾਨੂੰ ਮਤਲਬ ਫਾਇਦੇ ਨੇ ਜਿਹੜੇ ਤੁਹਾਨੂੰ ਦਿੰਦਾ ਹੀ ਦਿੰਦਾ। ਉਸ ਤੋਂ ਬਾਅਦ ਇੱਕ ਜਿਵੇਂ ਹੁਣ ਗੈਸ ਤੇਜ਼ਾਬ ਦੀ ਬਹੁਤ ਜ਼ਿਆਦਾ ਤੁਹਾਡੇ ਬਣਦੀ ਹੈ ਲੋਕਾਂ ਦੇ, ਸਵੇਰੇ ਉੱਠਦਿਆਂ ਹੀ ਖੱਟੇ ਡਕਾਰ, ਪੀਲਾ ਪਾਣੀ ਨਿਕਲਦਾ ਜਿਨ੍ਹਾਂ ਲੋਕਾਂ ਦੇ, ਉਹਨਾਂ ਵਾਸਤੇ ਅਸੀਂ ਕੈਪਸੂਲ ਬਣਾਇਆ ਜਿਹਦਾ ਨਾਮ ਰੱਖਿਆ ਖਾਲੀ ਪੇਟ।
ਇਹ ਕੀ ਬਣਾਇਆ ਹੋਇਆ? ਅੱਛਾ।
ਇਹਦੇ 'ਚ ਵੀ 15 ਤੋਂ 16 ਤਰ੍ਹਾਂ ਦੀਆਂ ਜੜੀ ਬੂਟੀਆਂ ਤੇ ਐਕਸਟ੍ਰੈਕਟ ਵਗੈਰਾ, ਭਸਮਾਂ ਵਗੈਰਾ ਪਾ ਕੇ ਇਹਨੂੰ ਬਣਾਇਆ ਗਿਆ, ਜਿਹਦੇ ਨਾਲ ਜਿਹੜੇ ਤੁਹਾਨੂੰ ਡਕਾਰ ਸਵੇਰੇ ਸਵੇਰੇ ਰੋਟੀ ਖਾਣ ਤੋਂ ਬਾਅਦ ਗੰਦੇ ਡਕਾਰ ਆ ਗਏ, ਹਾਂ, ਉਹ ਸਾਰੀਆਂ ਚੀਜ਼ਾਂ ਨੂੰ ਇਹ ਬਿਲਕੁਲ ਥੋੜੇ ਦਿਨਾਂ ਦੇ ਅੰਦਰ ਅੰਦਰ ਹੀ ਰੋਕ ਲਾ ਦੇਗਾ।
ਸਾਰਾ ਦਿਨ ਹੀ ਆਉਂਦੇ ਰਹਿੰਦੇ ਨੇ। ਠੀਕ ਹੈ।
ਠੀਕ ਹੈ। ਉਸ ਤੋਂ ਬਾਅਦ ਹੁਣ ਪੇਟ ਦੀ ਖਰਾਬੀ ਆ ਗਈ।
ਦਾਣੇਦਾਰ ਜਿਹਾ ਕੈਪਸੂਲ ਵੀ ਖਾਂਦੇ ਨੇ ਜੀ ਸਵੇਰੇ ਉੱਠਣ ਸਾਰ, ਜਿਹੜਾ ਡਾਕਟਰਾਂ ਨੇ ਲਾਇਆ ਵੀ ਖਾਲੀ ਪੇਟ, ਉਹਦਾ ਤੋੜ ਹੈ?
ਇਹ ਉਹਦਾ ਹੀ ਤੋੜ ਹੈ ਸਰ। ਇਹਦੇ 'ਚ ਫਰੂਕੀ ਸਾਹਿਬ ਸਾਰੀਆਂ ਉਹੀ ਚੀਜ਼ਾਂ ਨੇ।
ਠੀਕ ਹੈ।
ਉਸ ਤੋਂ ਬਾਅਦ ਜਿਵੇਂ ਹੁਣ ਡਾਈਜੋਮੈਕਸ ਆ ਗਈ।
ਠੀਕ ਹੈ।
ਹੁਣ ਤੁਹਾਡਾ ਪੇਟ ਸਹੀ ਨਹੀਂ ਹੋ ਰਿਹਾ, ਵਾਰ-ਵਾਰ ਦਸਤ ਆ ਰਹੇ ਹੈ, ਲੀਵਰ ਦੀ ਖਰਾਬੀ ਕਰਕੇ ਆ ਰਹੇ ਹੈ ਜਾਂ ਵੈਸੇ ਆ ਰਹੇ ਹੈ, ਤੇ ਜਾਂ ਹਾਜ਼ਮਾ ਖਰਾਬ ਹੋ ਗਿਆ।
ਠੀਕ ਹੈ।
ਠੀਕ ਹੈ, ਵਾਰੀ-ਵਾਰੀ ਖਾਣ ਦੇ ਕਰਕੇ ਤੁਹਾਨੂੰ ਜਿਹੜੀਆਂ ਨੇ ਲੂਜ਼ ਮੋਸ਼ਨ ਹੋ ਗਏ, ਉਹਨੂੰ ਇਹਨੇ ਰੋਕ ਦੇਣਾ। ਇਹ ਕੈਪਸੂਲ ਹੈ, ਗੋਲੀ ਹੈ, ਪਾਊਡਰ ਹੈ, ਪੂਰਾ ਦਾ ਪੂਰਾ ਫਾਰਮੂਲਾ ਹੈਗਾ। ਫਿਰ ਉਹਦੇ ਨਾਲ ਕੀ ਹੁੰਦਾ, ਜਦੋਂ ਤੁਹਾਡਾ ਪੇਟ ਖਰਾਬ ਤਾਂ ਤੁਹਾਡੇ ਅੰਦਰ ਬਲਗਮ ਬਣਨੀ ਸਟਾਰਟ ਹੋ ਜਾਂਦੀ, ਆਮ ਬਣਨੀ ਸਟਾਰਟ ਹੋ ਜਾਂਦੀ ਹੈ। ਉਹਦੇ ਨਾਲ ਫਿਰ ਕੀ ਹੋਊਗਾ, ਤੁਹਾਡਾ ਮੋਟਾਪਾ ਵੀ ਵਧਣਾ ਸਟਾਰਟ ਹੋ ਸਕਦਾ, ਤੇ ਜਾਂ ਫਿਰ ਜੇ ਲੀਵਰ ਨਾਲ ਖਰਾਬ ਹੈ ਤਾਂ ਫਿਰ ਵਜ਼ਨ ਜਿਹੜਾ ਉਹ ਇੱਕ ਵਾਰੀ ਵੱਧ ਕੇ ਬਾਅਦ ਦੇ ਵਿੱਚ ਘਟਣਾ ਬਹੁਤ ਸਟਾਰਟ ਹੋ ਜਾਏਗਾ। ਹੁਣ ਤੁਹਾਡੇ ਜੇ ਅੰਦਰ ਮੰਨ ਲਓ ਗੈਸ ਤੇਜ਼ਾਬ ਬਣ ਰਿਹਾ, ਤੇ ਜਾਂ ਫਿਰ ਉਹਦੇ ਨਾਲ ਜਿਹੜੀ ਬਲਗਮ ਵੱਧ ਰਹੀ ਹੈ ਤੁਹਾਡੀ ਬਾਡੀ ਦੇ ਅੰਦਰ, ਜਿਹਦਾ ਹਾਜ਼ਮਾ ਖਰਾਬ ਹੈ ਦੀ ਬਲਗਮ ਜ਼ਰੂਰ ਵਧੇਗੀ, ਇਹ ਗੱਲ ਸਾਰੇ ਦਰਸ਼ਕ ਨੋਟ ਕਰ ਲੈਣ। ਉਹਨੂੰ ਬਲਗਮ ਦਾ ਰੋਗ ਰਹੇਗਾ ਹੀ ਰਹੇਗਾ, ਉਹ ਬਾਹਰ ਆਏ ਚਾਹੇ ਨਾ ਆਏ, ਪਰ ਉਹਦੀ ਟਾਇਲਟ ਦੇ ਅੰਦਰੋਂ ਕਿਤੇ ਨਾ ਕਿਤੇ ਬਲਗਮ ਦੀ ਜਿਹੜੀ ਲਾਰਜ ਜ਼ਰੂਰ ਨਿਕਲੇਗੀ।
ਠੀਕ ਹੈ।
ਇਹ ਲੀਵਰ ਦੀ ਖਰਾਬੀ ਔਰ ਪੇਟ ਦੀ ਖਰਾਬੀ ਦਾ ਵੱਡਾ ਲੱਛਣ ਹੈ, ਤੇ ਉਹਦੇ ਵਿੱਚ ਇਹ ਸ਼ਵਾਸਨੀ ਲਵਲੇ ਹੈ। ਇਹ ਬਹੁਤ ਵਧੀਆ ਕੰਮ ਕਰਦਾ, ਨਾ ਤੁਹਾਡੇ ਅੰਦਰ ਬਲਗਮ ਰਹਿਣ ਦੇਣੀ, ਨਾ ਤੁਹਾਡੇ ਹਾਜ਼ਮੇ ਦੀ ਕਮਜ਼ੋਰੀ ਰਹਿਣ ਦੇਣੀ। ਅਸੀਂ ਜਿੰਨੇ ਵੀ ਜਿਹੜੀਆਂ ਆਈਟਮਾਂ, ਜਿੰਨੇ ਵੀ ਆਈਟਮਾਂ ਇਹ ਦੇਖੀਆਂ ਤੁਸੀਂ, ਇਹ ਸਾਰੀਆਂ ਦਾ ਸਹਿਯੋਗ ਲੈ ਕੇ ਤੇ ਇਹ ਇਹਨਾਂ ਦੇ ਵਿੱਚ ਅਲੱਗ-ਅਲੱਗ ਹੋਰ ਇੰਗਰੀਡੀਐਂਟ ਪਾ ਕੇ, ਹੁਣ ਇਹਦੇ ਜਿਵੇਂ ਹਿੰਗੋਮੈਕਸ, ਹੁਣ ਇਹਦੇ 'ਚ ਅਸੀਂ ਆਹ ਸਾਰੇ ਫਾਰਮੂਲੇ ਦੇ ਨਾਲ ਇੱਕ ਹਿੰਗ ਹੋਰ ਮਿਕਸ ਕੀਤੀ ਹੈ।
ਠੀਕ ਹੈ,
ਮਤਲਬ ਜਿੱਦਾਂ ਦਾ ਰੋਗ ਹੈ ਉੱਦਾਂ ਦੀ ਦਵਾਈ ਤੁਹਾਨੂੰ ਮਿਲ ਜਾਏਗੀ। ਹੁਣ ਇਹ ਆਂਵਲਾ ਹੈ, ਇਕੱਲਾ ਆਂਵਲਾ ਹੈ ਸਾਡਾ, ਹਨਾ। ਇਹ ਆਂਵਲਾ ਪਾਊਡਰ ਇੰਨਾ ਸ਼ੁੱਧ ਹੈਗਾ, ਗਿਟਕ ਦਾ ਨਾਮ ਨਿਸ਼ਾਨ ਨਹੀਂ। ਦੂਜੀਆਂ ਜਿਹੜੀਆਂ ਕੰਪਨੀਆਂ ਨੇ ਵਿੱਚ ਹੀ ਆਂਵਲਾ ਦੇ ਵਿੱਚ ਗਿਟਕਾਂ ਪੀਸ ਕੇ ਫਿਰ ਵੇਚੀ ਜਾਣੀਆਂ 200-200 250-250 ਰੁਪਏ ਕਿੱਲੋ, ਤੇ ਉਹ ਕੋਈ ਗੱਲ ਨਹੀਂ ਬਣਦੀ ਜੀ। ਇਹ ਅਸੀਂ ਬੜਾ ਪਿਓਰ ਸ਼ੁੱਧ ਤੇ ਜਿੰਨਾ ਦਿਨਾਂ 'ਚ ਆਂਵਲਾ ਹੁੰਦਾ ਅਸੀਂ ਆਪ ਲੈ ਕੇ ਇਹਨਾਂ ਨੂੰ ਕਟਾ ਕੇ, ਇਹਨਾਂ ਦੀ ਗਿਟਕਾਂ ਬਾਹਰ ਕਢਾ ਕੇ ਪਿਓਰ ਨੂੰ ਫਿਰ ਸੁਕਾਈ ਦਾ, ਫਿਰ ਪੀਸੀ ਦਾ। ਉਸੇ ਤਰ੍ਹਾਂ ਹੀ ਇਹ ਤਿੰਨਾਂ ਚੀਜ਼ਾਂ ਦਾ ਤ੍ਰਿਫਲਾ ਬਣਾਇਆ ਜਾਂਦਾ।
ਠੀਕ ਹੈ।
ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪੇਟ ਦੇ ਉੱਤੇ ਕੰਮ ਕਰਨ ਵਾਲੀਆਂ ਨੇ, ਸਾਡੇ ਕੋਲ ਫੁੱਲ ਰੇਂਜ ਜਿਹੜੀ ਮੌਜੂਦ ਹੈਗੀ ਹੈ, ਕੋਈ ਅਸੀਂ ਰੋਗ ਨਹੀਂ ਛੱਡਦੇ।
ਜਿਹੜੇ ਬਾਹਰ ਲੋਕ ਰਹਿੰਦੇ ਨੇ ਜੀ, ਫਾਸਟ ਫੂਡ ਕਰਕੇ ਜ਼ਿਆਦਾਤਰ ਪੇਟ ਨੂੰ ਕਬਜ਼ ਬੜੀ ਰਹਿੰਦੀ ਹੈ ਜੀ ਉਹਨਾਂ ਨੂੰ।
ਹਾਂ, ਕਬਜ਼ ਰਹਿੰਦੀ, ਉਹਦੇ ਕਰਕੇ ਇੱਕ ਹੈ ਆਪਣੇ ਕੋਲ ਛੋਟੀ ਜਿਹੀ ਆਈਟਮ ਹੈ, ਕਬਜ਼ ਕਿਊ ਕਰਕੇ ਪਾਊਡਰ ਹੈ, ਕਬਜ਼ ਕਿਊ।
ਠੀਕ ਹੈ, ਠੀਕ ਹੈ। ਅੱਛਾ, ਆਹ ਨੁਸਖਾ ਫਾਰਮੂਲਾ ਹਟਾਏਗਾ ਜੀ ਕਬਜ਼ ਉਹਨਾਂ ਦੀ?
ਇਹਦਾ ਤਾਂ ਦੇਖੋ ਮੈਂ ਪਹਿਲਾਂ ਹੀ ਦੱਸ ਚੁੱਕਿਆ, ਸਾਰੀਆਂ ਆਈਟਮਾਂ ਇਹੀ ਨੇ, ਇਹਨਾਂ ਦੇ ਨਾਲ ਨਾਲ ਕੁਝ ਆਈਟਮਾਂ ਅਲੱਗ ਪਾ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ, ਜਿੱਦਾਂ ਕਿਸੇ ਦਾ ਰੋਗ ਹੈ ਉਹਦੀ ਉਸ ਤਰ੍ਹਾਂ ਦੀ ਚੀਜ਼ ਜਿਹੜੀ ਉਹਨੂੰ ਬਣਾ ਕੇ ਦੇ ਦਿੱਤੀ ਜਾਂਦੀ ਹੈ।
ਠੀਕ।
ਇਹ ਫਾਰਮੂਲੇ ਦੇ ਅੰਦਰ ਹਰ ਚੀਜ਼ ਦਾ ਗੁਣ ਹੈ। ਮੈਂ ਤਾਂ ਤੁਹਾਨੂੰ ਇਨਫਲਾਮੇਸ਼ਨ ਤੱਕ ਗਿਣਾਤੀ, ਜੋੜਾਂ ਦਾ ਦਰਦ ਤੱਕ ਵੀ ਗਿਣਾਤਾ ਇਹਨੇ।
ਇਹ ਬਣਨਾ ਕਿਵੇਂ ਹੈ ਜੀ ਫਿਰ ਸਾਨੂੰ ਇਹ ਵੀ ਦੱਸ ਦਿਓ।
ਪੰਨੇ ਦੇ ਵਿੱਚ ਇਹਦੇ 'ਚ ਦੇਖੋ ਹੁਣ ਜਿਵੇਂ ਆਪਾਂ ਸ਼ੁਰੂਆਤ ਕਰ ਦਿੰਦੇ ਹਾਂ ਜੀ,
ਮੰਨ ਲਓ ਕਿਸੇ ਨੂੰ ਗੈਸ ਬੜੀ ਪਾਸ ਹੁੰਦੀ ਹੈ ਸਾਰਾ ਦਿਨ ਗੰਦੀ ਗੰਦੀ, ਜਾਂ ਡਕਾਰ ਬੜੇ ਆਉਂਦੇ ਨੇ, ਸਾਰਾ ਦਿਨ ਪੇਟ ਭਾਰੀ ਰਹਿੰਦਾ ਹੈ, ਰੋਟੀ ਖਾ ਕੇ ਅਗਰ ਇੱਕ ਅੱਧਾ ਗਲਾਸ ਪਾਣੀ ਦਾ ਪੀ ਲਿਆ ਤਾਂ ਪੇਟ ਫੁੱਲ ਜਾਂਦਾ ਹੈ, ਤਾਂ ਹਾਂਜੀ ਕੁੱਪੇ ਵਰਗਾ ਹੋ ਜਾਂਦਾ, ਉਹਨਾਂ ਵਾਸਤੇ ਸਾਨੂੰ ਦੱਸ।
ਫੇਰ ਫੁੱਲ ਉਹਨਾਂ ਵਾਸਤੇ ਸਭ ਤੋਂ ਵਧੀਆ ਜਿਹੜੀ ਜ਼ਰੂਰੀ ਚੀਜ਼ ਹੈ ਨਾ, ਉਹ ਆ ਗਏ,
ਇਹ ਕੀ ਚੀਜ਼ ਨੇ ਜੀ ਪੱਥਰ ਜੀ?
ਇਹ ਹੈਗੇ ਨੇ ਸੁੱਕੇ ਹੋਏ ਆਲੂ ਬੁਖਾਰੇ।
ਅੱਛਾ, ਇਹ ਸੁੱਕੇ ਆਲੂ ਬੁਖਾਰਾ ਹੈ ਜੀ।
ਜਿਹੜੇ ਸੀਜ਼ਨ 'ਚ ਆਲੂ ਬੁਖਾਰੇ ਨਹੀਂ ਮਿਲਦੇ, ਇਹ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਦੇਖੋ ਪੂਰੇ ਆਲੂ ਬੁਖਾਰੇ ਦਾ ਜਿਹੜਾ ਘਟ ਕੇ ਕਿੰਨਾ ਕੁ ਰਹਿ ਗਿਆ, ਇਹ ਐਕਸਟ੍ਰੈਕਟ ਵਰਗਾ ਹੋ ਗਿਆ ਇੱਕ ਤਰ੍ਹਾਂ ਦਾ।
ਠੀਕ ਹੈ, ਠੀਕ ਹੈ ਜੀ,
ਇਹ 4 ਜਾਂ 5 ਦਾਣੇ ਆਦਮੀ ਜਿਹੜਾ ਇਕੱਲੇ ਵੀ ਸਵੇਰੇ ਉੱਠ ਕੇ ਯੂਜ਼ ਕਰ ਲਏ ਤਾਂ ਬਹੁਤ ਵਧੀਆ ਮਜ਼ਾ ਦਿੰਦੇ ਆ।
ਠੀਕ ਹੈ,
ਅਦਰਵਾਈਜ਼ ਤੁਸੀਂ 4 ਆਲੂ ਬੁਖਾਰੇ ਲੈਣੇ ਆ ਜੀ ਤੇ ਆਹ 4 ਇਮਲੀ ਦੇ ਦਾਣੇ ਲੈਣੇ ਆ, 2 ਆਈਟਮਾਂ।
ਠੀਕ ਹੈ ਜੀ, ਠੀਕ ਹੈ,
ਉਸ ਤੋਂ ਬਾਅਦ 2-3 ਛੋਟੀਆਂ ਇਲਾਇਚੀਆਂ ਲੈਣੀਆਂ ਨੇ, ਇਹ ਪਾਈ ਜਾਣੀਆਂ ਨੇ।
ਠੀਕ ਹੈ,
ਇਹਨੂੰ ਪੀਸ ਲਓ, ਚ ਪਾਊਡਰ ਬਣਾ ਲਓ, ਪਾਊਡਰ ਬਣਾ ਲਓ।
ਠੀਕ ਹੈ,
ਉਸ ਤੋਂ ਬਾਅਦ ਇਹ ਧਨੀਆ ਆ ਗਿਆ, ਅੱਧਾ ਚਮਚ ਇਹਦਾ ਧਨੀਆ ਦਾ ਲੈ ਲੈਣਾ, ਇੱਕ ਕੌਲੇ 'ਚ ਪਾਈ ਜਾਣਾ, ਠੀਕ ਹੈ।
ਠੀਕ ਹੈ, ਠੀਕ ਹੈ,
ਫਿਰ ਅਨਾਰਦਾਨਾ ਤੁਸੀਂ ਲੈ ਲੈਣਾ ਅੱਧਾ ਕੁ ਚਮਚਾ।
ਠੀਕ ਹੈ,
ਉਸ ਤੋਂ ਬਾਅਦ ਤੁਸੀਂ ਇਹ ਲੈ ਲੈਣੀ ਹੈ ਛੋਟੀ ਇਲਾਇਚੀ ਦਾ, ਸੌਰੀ ਹਾਂ, ਪਾਊਡਰ ਬਣਿਆ ਹੋਇਆ, ਇਹ ਥੋੜ੍ਹਾ ਜਿਹਾ ਪਾ ਸਕਦੇ ਹੋ। ਅਤੇ ਫਿਰ ਆ ਜਾਂਦਾ ਇਹ ਤ੍ਰਿਫਲਾ, ਇਹ ਨਾਲ ਪਾ ਦਿਓ।
ਠੀਕ ਹੈ ਜੀ,
ਹੁਣ ਇਹ ਰਹਿ ਗਿਆ ਗੁੜ। ਇਹ ਗੁੜ ਇੰਨਾ ਆਪਣੀ ਮਿੱਠੇ ਮੁਤਾਬਕ, ਜੇ ਕੋਈ ਸ਼ੂਗਰ ਹੈ ਤਾਂ ਇਹਨੂੰ ਅਵੋਇਡ ਕਰ ਸਕਦਾ, ਅਦਰਵਾਈਜ਼ ਮਿੱਠੇ ਮੁਤਾਬਕ ਇਹਨੂੰ ਨਾਲ ਹੀ ਵਿੱਚ ਪਾ ਕੇ ਅਤੇ ਇੱਕ ਕੌਲੇ ਜਿਹੇ 'ਚ ਭੇ ਦੇਣਾ, ਡੋਂਗੇ ਜਿਹੇ 'ਚ ਭੇ ਦੇਣਾ ਅਤੇ ਪਾਣੀ ਪਾ ਦੇਣਾ ਪੌਣਾ ਕੁ ਗਲਾਸ।
ਠੀਕ ਹੈ,
ਸਵੇਰੇ ਉੱਠ ਕੇ ਤੁਸੀਂ ਇਹਨੂੰ ਸਾਰੇ ਨੂੰ ਇਹਨਾਂ ਦੀ ਗਿਟਕਾਂ ਕੱਢ ਲੈਣੀ, ਜਿੱਦਾਂ ਇਹਨਾਂ 'ਚ ਆਉਣਾ ਇਹਨਾਂ 'ਚ ਗਿਟਕਾਂ ਹੋਣਗੀਆਂ,
ਠੀਕ ਹੈ ਜੀ,
ਇਮਲੀ ਦੀਆਂ ਵੀ ਗਿਟਕਾਂ ਕੱਢ ਲੈਣੀਆਂ।
ਠੀਕ ਹੈ।
ਇੱਕ ਪਾ ਕੇ ਮਿਕਸੀ ਦੇ ਜਾਰ ਦੇ ਅੰਦਰ ਤੇ ਇਹਨੂੰ ਚੰਗੀ ਤਰ੍ਹਾਂ ਘੁਮਾ ਦੇਣਾ।
ਠੀਕ ਹੈ।
ਇਹਦਾ ਉਹ ਗਰਾਬਾ ਜਿਹਾ ਵਧੀਆ ਜਿਹਾ ਬਣ ਜਾਏਗਾ।
ਠੀਕ ਹੈ।
ਉਹਦੇ 'ਚ ਫਿਰ ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਤੁਸੀਂ ਕਿਸੇ ਸੋਹਣੀ ਜੀ ਛਾਨਣੀ 'ਚੋਂ ਜਾਂ ਕਿਸੇ ਕੱਪੜੇ ਤੋਂ ਇਹਨੂੰ ਛਾਣ ਲੈਣਾ।
ਠੀਕ ਹੈ।
ਜਿਹੜੇ ਐਵੇਂ ਪੀ ਸਕਦੇ ਪੀ ਜਾਣ। ਇਹਨੂੰ ਛਾਣ ਲੈਣਾ, ਛਾਣ ਕੇ ਫਿਰ ਇਹ ਇੱਦਾਂ ਦਾ ਨਿਕਲ ਆਊਗਾ ਜੀ। ਆਹ ਜਿਹੜੀ ਚੀਜ਼ ਆਪਾਂ ਬਣਾਈ ਹੈ, ਆਹ ਬਿਲਕੁਲ ਉਹੀ ਚੀਜ਼ ਹੈ, ਹੁਣੇ ਅਸੀਂ ਬਣਾ ਕੇ ਤਿਆਰ ਕਰਕੇ ਲਿਆਏ ਹਾਂ।
ਠੀਕ ਹੈ। ਠੀਕ ਹੈ।
ਤੇ ਇਹ ਤੁਸੀਂ ਆਪਣਾ ਪੀ ਕੇ ਦੇਖੋ, ਤੁਸੀਂ ਪੀ ਕੇ ਦੇਖੋ।
ਜੀ ਜੀ, ਕੀ ਬਾਤ, ਕੀ ਬਾਤ ਹੈ। ਅੱਛਾ, ਇਹ ਸਾਰੇ ਚੀਜ਼ਾਂ ਦਾ ਬਣਿਆ ਹੋਇਆ ਜੀ।
ਸਾਰੀਆਂ ਚੀਜ਼ਾਂ ਦਾ ਸੁਮੇਲ ਹੈ।
ਮਤਲਬ ਇਹ ਜਾਂ ਤਾਂ ਸੰਜੀਵਨੀ ਵਾਲਾ ਵੀ ਕੰਮ ਕਰੂਗਾ ਇਹ, ਜਿਹੜੀ ਸੰਜੀਵਨੀ ਬੂਟੀ ਹੈਗੀ ਹੈ ਜਿਹੜਾ ਤੁਸੀਂ ਬਣਾਇਆ ਹੈ, ਤੇ ਇਹ ਵੀ ਕੰਮ ਕਰੇਗਾ ਇਹ ਵਾਲਾ।
ਹਾਂ ਹਾਂ, ਗਲਾਸ ਨਹੀਂ ਗਲਾਸ। ਹਾਂ, ਇਹਨੇ ਸਾਰੇ ਕੰਮ ਕਰਨੇ ਨੇ। ਇਹ ਹੁਣ ਤੁਸੀਂ ਪੀ ਕੇ ਦੇਖੋ।
ਠੀਕ ਹੈ, ਕੀ ਬਾਤ,
ਹਾਂ, ਇਹ ਦੇਖੋ ਪੂਰਾ ਵਧੀਆ ਟੈਕਸਚਰ ਇਹਦਾ ਕਿੰਨਾ ਸ਼ਾਨਦਾਰ ਹੈਗਾ।
ਠੀਕ ਹੈ
ਦੇਖੋ, ਇਹ ਮਤਲਬ ਪੀਣ ਦੇ ਨਾਲ ਪੇਟ ਦਾ ਰੋਗ ਤਾਂ ਮਤਲਬ ਹੀ ਨਹੀਂ ਜੀ, ਚਾਹ ਦੀ ਤਲਬ ਤੱਕ ਛੁਡਾ ਦਿੰਦਾ ਇਹ ਫਾਰਮੂਲਾ।
ਜੀ, ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਫਿਰ ਇਹ ਪੀਣ ਦਾ ਟਾਈਮ ਕਿਹੜਾ ਜੀ, ਸਹੀ ਟਾਈਮ ਕਿਹੜਾ?
ਸਵੇਰੇ ਉੱਠਦਿਆਂ
ਸਵੇਰੇ ਉੱਠਦੇ ਸਾਰ ਪੀ ਲਈਏ।
ਉੱਠਦਿਆਂ ਸਾਰ ਪੀ ਲਿਆ, ਸਮਝੋ ਸਾਰੀਆਂ ਤੁਹਾਡੀਆਂ ਬਿਮਾਰੀਆਂ ਨੂੰ ਥੱਲੋਂ ਦੀ ਕੱਢ ਦੇਣਾ ਇਹਨੇ ਹੌਲੀ ਹੌਲੀ ਕਰਕੇ।
ਕੀ ਬਾਤ ਹੈ,
ਕੋਈ ਕਬਜ਼ ਨਹੀਂ ਰਹਿਣੀ, ਪੇਟ ਸਾਫ਼, ਸਰੀਰ ਤੰਦਰੁਸਤ, ਖੂਨ ਦੀ ਕਮੀ ਦੂਰ, ਅੱਖਾਂ ਦੀ ਰੋਸ਼ਨੀ ਤੇਜ਼, ਕੰਨਾਂ ਦਾ ਸੁਣਨਾ ਤੇਜ਼। ਠੀਕ ਹੈ, ਹੌਲੀ ਹੌਲੀ ਤੇ ਅਗਰ ਤੁਸੀਂ ਇਹਨੂੰ ਪੌਜ਼ ਲੈ ਲੈ ਕੇ ਹਫਤਾ 10 ਦਿਨ ਲੈ ਲਿਆ, ਹਫਤਾ 10 ਦਿਨ ਛੱਡਤਾ, ਅਗਰ ਤੁਸੀਂ ਇਹਨੂੰ ਲਗਭਗ 3 ਤੋਂ 4 ਮਹੀਨੇ ਲਗਾਤਾਰ ਯੂਜ਼ ਕਰ ਲਿਆ ਤਾਂ ਅਗਲੇ ਸਾਲ ਜਦੋਂ ਤੁਸੀਂ ਵੇਖਣਾ ਤੁਹਾਡੇ ਵਾਲ ਵੀ ਕਾਲੇ ਨਵੇਂ ਆਉਣੇ ਸਟਾਰਟ ਹੋ ਜਾਣੇ। ਇੰਨੀ ਜ਼ਬਰਦਸਤ ਜਵਾਨ ਬਣਾਊ ਨੁਸਖਾ ਇਹ।
ਕੀ ਬਾਤ। ਅੱਛਾ ਡਾਕਟਰ ਸਾਹਿਬ, ਤੁਹਾਨੂੰ ਜਾਣਕਾਰੀ ਬੜੀ ਹੈਗੀ ਹੈ, ਰੋਗ ਵੀ ਬੜੀ ਤੁਸੀਂ ਛੇਤੀ ਫੜ ਲੈਂਦੇ ਹੋ ਜਿਹੜਾ ਬੰਦਾ ਤੁਹਾਡੇ ਕੋਲ ਆਉਂਦਾ। ਉਹ ਇਸ ਵਾਰ ਤਾਂ ਮੈਂ ਇਹ ਹਾਲਾਤ ਦੇਖੇ ਨੇ, ਦੋ ਚਾਰ ਬੰਦੇ ਮੇਰੇ ਇਸ ਤਰ੍ਹਾਂ ਦੇ ਫੋਨ ਆਏ ਕਿ ਸਾਡੀ ਤਾਂ ਜੀ ਜਿਹੜੀ ਵੱਡੀ ਆਂਤ ਹੀ ਕੱਟਤੀ ਜੀ ਸਾਡੀ ਤਾਂ, ਹੁਣ ਸਾਨੂੰ ਤਾਂ ਹਰ ਘੰਟੇ ਬਾਅਦ 2 ਘੰਟੇ ਬਾਅਦ ਵਾਸ਼ਰੂਮ ਟਾਇਲਟ ਜਾਣਾ ਹੀ ਪੈਂਦਾ। ਉਸ ਤਰ੍ਹਾਂ ਦੀ ਨੌਬਤ ਨਾ ਆਵੇ, ਲੀਵਰ ਫੈਟੀ ਨਾ ਹੋਵੇ, ਗੰਭੀਰ ਨਾ ਹੋਵੇ, ਕ੍ਰੋਨਿਕਲ ਸਮੱਸਿਆ ਨਾ ਹੋਵੇ, ਤੁਹਾਨੂੰ ਜੇਕਰ ਮਿਲ ਕੇ ਕੋਈ ਪ੍ਰੋਬਲਮ ਹੱਲ ਹੋ ਸਕਦੀ ਹੈ, ਤੁਹਾਨੂੰ ਮਿਲਣ ਦਾ ਰਾਹ ਕੀ ਹੈ?
ਉਹ ਜੀ ਸਾਡਾ ਕਲੀਨਿਕ ਹੈਗਾ ਇੱਥੇ ਮੋਹਾਲੀ ਦੇ ਅੰਦਰ, 10 ਫੇਜ਼ ਹੈ, ਸੈਕਟਰ 64 ਆ ਜਾਂਦਾ। ਤੇ ਜਿਹੜਾ ਆਪਣਾ ਕਲੀਨਿਕ ਦਾ ਜਿਹੜਾ ਨੰਬਰ ਹੈਗਾ SCF 61 ਹੈ, ਯਾਨੀ 61 ਨੰਬਰ ਹੈ। ਫਸਟ ਫਲੋਰ ਦੇ ਉੱਤੇ ਹਮੇਸ਼ਾ ਹੀ ਅਸੀਂ ਉੱਥੇ ਮਿਲਦੇ ਹਾਂ। ਵੈਸੇ ਹੁਣ ਆਪਣਾ ਕਲੀਨਿਕ ਆਪਣਾ ਨਵਾਂ ਬਣ ਰਿਹਾ, ਉਹ ਨਾਲ ਹੀ 1 ਕਿਲੋਮੀਟਰ ਦੇ ਅੱਗੇ 11 ਫੇਜ਼ 'ਚ ਬਣ ਰਿਹਾ। ਉਹ ਥੋੜ੍ਹੇ ਦਿਨਾਂ ਬਾਅਦ ਤੁਹਾਨੂੰ ਉੱਥੇ ਜਿਹੜਾ ਉਹ ਜ਼ਰੂਰ ਆਪਾਂ ਵਿਜ਼ਿਟ ਕਰਾਵਾਂਗੇ ਤੁਹਾਡੀ, ਤੇ ਫਿਰ ਲੋਕਾਂ ਨੂੰ ਉੱਥੇ ਦਾ ਹੀ ਜਿਹੜਾ ਐਡਰੈਸ ਦਿਆ ਕਰਾਂਗੇ। ਫਿਲਹਾਲ ਅਸੀਂ 10 ਫੇਜ਼ ਮੋਹਾਲੀ 'ਚ ਤੁਸੀਂ ਮਿਲ ਸਕਦੇ ਹੋ ਸਾਡੇ ਕੋਲ ਆ ਕੇ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਅਗਰ ਕਿਸੇ ਨੇ ਮਿਲਣਾ ਤਾਂ ਮੇਰੀ ਗੁਜ਼ਾਰਿਸ਼ ਇਹ ਹੈ ਕਿ ਅਸੀਂ ਨੰਬਰ ਦੇ ਦਿੱਤਾ ਹੈ ਡਾਕਟਰ ਸਾਹਿਬ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਹੀ ਡਾਕਟਰ ਸਾਹਿਬ ਨੂੰ ਮਿਲਿਆ ਜਾ ਸਕਦਾ। ਬਗੈਰ ਅਪਾਇੰਟਮੈਂਟ ਤੋਂ ਡਾਕਟਰ ਸਾਹਿਬ ਨਹੀਂ ਮਿਲਦੇ, ਕਿਉਂਕਿ ਕਾਫੀ ਰਸ਼ ਹੁੰਦਾ ਹੈ ਇੱਥੇ ਇਹਨਾਂ ਕੋਲ, ਔਰ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਬਗੈਰ ਅਪਾਇੰਟਮੈਂਟ ਤੋਂ ਆਓ ਔਰ ਇੱਥੇ ਤੁਹਾਡਾ ਟਾਈਮ ਵੇਸਟ ਹੋਵੇ, ਤੁਹਾਡਾ ਟਾਈਮ ਜ਼ਾਇਆ ਹੋਵੇ।
ਔਰ ਬਿਨਾਂ ਅਰਥ ਤੁਸੀਂ ਇੱਥੇ ਬੈਠੇ ਰਹੋ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦੋਗੇ ਜਿਨ੍ਹਾਂ ਦੇ ਘਰਾਂ ਦੇ ਆਲੇ ਦੁਆਲੇ ਇਹ ਜਿਹੜੀ ਸੰਜੀਵਨੀ ਹੈ, ਇਹ ਸੰਜੀਵਨੀ ਬੂਟੀ ਲੱਗੀ ਹੋਈ ਹੈ। ਮੈंने ਟੇਸਟ ਕੀਤਾ, ਕਾਫੀ ਜ਼ਿਆਦਾ ਪੇਟ ਵੀ ਹਲਕਾ ਕਰਤਾ। ਖਾਣਾ ਖਾ ਕੇ ਅਸੀਂ ਬੈਠੇ ਸੀ ਤੇ ਖਾਣਾ ਜਿਵੇਂ ਮੈंने ਦੋ ਚਾਰ ਇਹਦੀਆਂ ਪੱਤੀਆਂ, ਅਸੀਂ ਕਹਿ ਲਈਏ ਕਿ ਡੰਡੀਆਂ ਜੀਆਂ ਖਾਧੀਆਂ, ਤੁਹਾਡੇ ਨਾਲ ਹੀ ਖਾਧੀਆਂ ਸੀ, ਕਾਫੀ ਜ਼ਿਆਦਾ ਭੁੱਖ ਦਾ ਅਹਿਸਾਸ ਵੀ ਜਿਹੜਾ ਹੋਣ ਲੱਗ ਗਿਆ, ਪੇਟ ਵੀ ਕੰਪੈਰੀਟਿਵਲੀ ਪਹਿਲਾਂ ਨਾਲੋਂ ਹਲਕਾ ਨਜ਼ਰ ਆ ਰਿਹਾ, ਹਲਕਾ ਮਹਿਸੂਸ ਹੋ ਰਿਹਾ। ਜੀ ਡਾਕਟਰ ਸਾਹਿਬ।
ਇੱਕ ਜਿਹੜੇ ਮੇਰੇ ਵੀਰ ਪਾਰਕਾਂ ਪੂਰਕਾਂ 'ਚ ਘੁੰਮਣ ਜਾਂਦੇ ਨੇ, ਉਹਨਾਂ ਲਈ ਖਾਸ ਤੌਰ ਤੇ ਹਿਦਾਇਤ ਮੈਂ ਦੇ ਦਿਆਂ ਵੀ ਇਹ ਸਵੇਰੇ ਉੱਠਦਿਆਂ, ਸਵੇਰੇ ਜਦੋਂ ਤੁਸੀਂ ਪਾਰਕ ਆਉਂਦੇ ਹੋ ਤਾਂ ਅੱਧਾ ਕੁ ਗਲਾਸ ਪਾਣੀ ਦਾ ਪੀ ਕੇ, ਗਲਾਸ ਪਾਣੀ ਦਾ ਪੀ ਕੇ ਆ ਜਾਓ। ਉਸ ਤੋਂ ਬਾਅਦ ਇਹੋ ਜਿਹੇ ਇੱਕ ਦੋ ਬੂਟੇ ਲਓ, ਇਹਨਾਂ ਨੂੰ ਚਬਾਉਂਦੇ ਰਹੋ ਤੇ ਚਬਾਉਂਦੇ ਚਬਾਉਂਦੇ ਬਸ ਤੁਹਾਡੇ 40-45 ਮਿੰਟ ਦੀ ਵਾਕ ਹੋ ਗਈ, ਤੁਸੀਂ ਘਰੇ ਜਾ ਵੜੋ, ਘਰੇ ਜਾ ਕੇ ਆਪਣਾ ਜੋ ਖਾਣਾ ਪੀਣਾ ਉਹ ਖਾ ਸਕਦੇ ਹੋ। ਉਹ ਬੰਦਾ ਵੀ ਇਸ ਫਾਰਮੂਲੇ ਤੋਂ ਬਿਨਾਂ ਇਕੱਲੇ ਦੇ ਨਾਲ ਵੀ ਇਹ ਸਾਰੇ ਗੁਣ ਜਿਹੜੇ ਉਹ ਲੈ ਸਕਦਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਨਾਲ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਧੰਨਵਾਦ।